ਭੈਣੇ, ਭੈਣੇ, ਇੱਕ ਮਿੰਟ, ਆ ਵੀਰੇ ਨਾਲ ਗੱਲ ਸੁਣਿਓ ਵੀਰੇ ਦੀ, ਆ ਵੀਰੇ ਦੀ ਗੱਲ ਸੁਣਿਓ ਵੀਰੇ ਦੀ। ਆ ਆਜੋ ਆਜੋ, ਗੱਲ ਸੁਣਿਓ ਭੈਣੇ।
ਆ ਜਾ।
ਭੈਣੇ, ਗੱਲ ਸੁਣਿਓ ਇੱਕ ਮਿੰਟ।
ਬੁਖਾਰ ਹੋਊਗਾ ਉਹਨੂੰ, ਇੰਨੇ ਜ਼ਿਆਦਾ ਮਲੇਰੀਆ ਵਾ, ਕਰੋਨਾ ਵਾ। ਦਵਾਈ ਉੱਥੋਂ ਮਿਲਣੀ ਆ ਤੇ ਕੱਪੜੇ ਕਿਉਂ ਲਵਾਏ ਆ?
ਉੱਤੇ ਲੱਥੇ ਸੀ, ਪਹਿਲਾਂ ਲੱਥੇ ਸੀ।
ਤੁਸੀਂ ਲਵਾਏ ਆ।
ਭੈਣੇ, ਗੱਲ ਤਾਂ ਸੁਣੋ।
ਅੱਗੇ ਮੈਂ ਆਈ ਇੰਸਲਟ ਸਾਡੀ।
ਭੈਣੇ, ਗੱਲ ਤਾਂ ਸੁਣੋ।
ਦੁੱਧ, ਦੁੱਧ ਉਹ ਦਵਾਈ ਹੈ ਨਹੀਂ, ਅੱਗੇ ਪਾਣੀ ਨਹੀਂ ਹੈ, ਮੈਂ ਕਿਤੋਂ
ਭੈਣੇ, ਮੇਰੀ ਗੱਲ ਸੁਣਿਓ।
ਨਾ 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 ਨਾ।
ਭੈਣੇ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ ਭੈਣੇ।
ਮੇਰਾ ਤਾਂ ਸੇਫਟੀ ਸੀ। ਉਹ ਪਿੱਛੇ ਬੰਦੇ ਹੀ। ਪਹਿਲਾਂ ਘਰ ਦੀ ਗੱਲ ਦੱਸ ਵੀ ਤੂੰ ਕੌਣ ਹੈ, ਮੈਂ ਤੈਨੂੰ ਜਾਣਦੀ ਨਹੀਂ।
ਮੈਂ ਸਤਪਾਲ ਸਿੰਘ ਮੇਰਾ ਨਾਮ ਹੈ, ਮੇਰੀ ਗੱਲ ਸੁਣੋ, ਉਧਰ ਖੜ ਕੇ ਸੁਣ ਲਓ।
ਇੱਥੇ
ਇੱਧਰ ਹੋ ਜਾ।
ਉਹ ਬੰਦਾ ਉਹ ਬੰਦਾ ਬੁਖਾਰ ਦਾ ਤੇ ਮੈਂ ਕਿੱਦਾਂ ਲੈ ਦੂੰਗੀ ਉਹਨੂੰ?
ਵਾਹਿਗੁਰੂ
ਤੇ ਮੈਂ ਕਿੱਦਾਂ ਲੈ ਦੂੰਗੀ?
ਵਾਹਿਗੁਰੂ
ਦਵਾਈ ਲੈਣ ਤੇ ਗਈ ਉਹਨੂੰ ਕਿੰਨੀ ਵਾਰ ਤੇ ਕਹਿੰਦੀ ਬੁਖਾਰ ਹੋਇਆ ਵਾ। ਤੇ ਆਪ ਰੋਟੀ ਖਾਂਦੀ ਆ, ਗੱਲ ਥੋੜੀ ਕਰ ਲੋਗੇ।
ਵਾਹਿਗੁਰੂ।
ਗੱਲ ਤਾਂ ਸੁਣ, ਖਲੋ ਤਾਂ ਸਹੀ, ਉਹ ਖਲੋ ਤਾਂ ਸਹੀ।
ਨਾ ਭਰਾ,
ਭੈਣੇ, ਗੱਲ ਸੁਣਿਓ, ਬਾਂਹ ਫੜ ਲਓ ਕੋਣ।
ਬਾਂਹ ਫੜ ਲਈ।
ਬਿਮਾਰ ਨੂੰ ਬਿਮਾਰ ਹੀ ਕਹਿਣਾ। ਮੈਂ ਜੇ ਗੱਲ ਦੱਸ।
ਭੈਣੇ, ਗੱਲ ਤਾਂ ਸੁਣੋ। ਰੋਕ ਲਓ ਵੀਰੇ, ਰੋਕ ਲਓ ਵੀਰੇ।
ਠੀਕ ਆ।
ਕਿਉਂ?
ਖੜ ਜਾ ਭੈਣੇ, ਗੱਲ ਤਾਂ ਸੁਣਦਾ ਭੈਣੇ।
ਅਰੇ ਖੜ ਜਾ, ਖੜ ਜਾ, ਖੜ ਜਾ, ਪਹਿਲੇ
ਸਤਿ ਸ਼੍ਰੀ ਅਕਾਲ
ਭੈਣੇ, ਭੈਣੇ,
ਗੱਲ ਸੁਣ
ਬਾਬਾ ਜੀ ਆਏ ਨੇ ਤੁਹਾਨੂੰ ਮਿਲਣ।
ਪਹਿਲਾਂ
ਉਰੇ ਅੱਗੇ ਗੱਡੀ ਕੋਲ, ਗੱਡੀ ਕੋਲ,
ਹਾਂ
ਭਰਾ ਟੱਚ ਨਹੀਂ ਹੁੰਦਾ,
ਹਾਂ,
ਤੂੰ ਹੱਥ ਨਾਲ।
ਗੱਡੀ
ਹਾਂ ਭੈਣੇ,
ਖਲੋ ਕੇ, ਖਲੋ ਕੇ,
ਗੱਡੀ ਕੋਲ।
ਟੱਚ ਨਹੀਂ ਹੁੰਦਾ।
ਪਰ ਖਲੋਗੇ
ਇਹਨਾਂ ਦੇ ਬ੍ਰਦਰ ਨੂੰ ਬੁਲਾਇਆ।
ਵੀਰੇ ਉੱਧਰ ਚੱਲ ਜਾਓ।
ਆਲੇ ਦੁਆਲੇ ਖੜ ਜਾਓ, ਆਲੇ ਦੁਆਲੇ ਖੜ ਜਾਓ।
ਆਲੇ ਦੁਆਲੇ ਖੜ ਜਾ।
ਭੈਣੇ, ਬਾਬਾ ਜੀ ਨਾਲ ਮਿਲਦਾ।
ਭੈਣੇ, ਮੇਰੀ ਗੱਲ ਤਾਂ ਸੁਣੋ।
ਪਹਿਲਾਂ ਟੱਚ ਪਹਿਲਾਂ ਟੱਚ ਨਹੀਂ ਹੁੰਦਾ, ਦੂਜਾ
ਹਾਂ
ਨਹੀਂ ਟੱਚ।
ਉਹਨੂੰ ਬੁਖਾਰ ਚੜਿਆ ਹੀ, ਤੀਜਾ ਉਹਦੇ ਕੱਪੜੇ ਕਿਉਂ
ਹਾਂ ਵੀਰੇ,
ਚੰਗੀ ਭਲੀ ਪੜ੍ਹੀ ਲਿਖੀ ਆ, ਕੋਈ ਗੱਲ ਹੀ ਸਿਆਣੀ ਖਲੋ ਕੇ,
ਨਹੀਂ? ਤੇ ਫਿਰ ਥੋੜੀ ਦੂਰ
ਆ ਬਾਹਾਂ ਖਾ, ਆਲੇ ਦੁਆਲੇ ਬਾਹਾਂ ਫੜ ਲਓ, ਆਲੇ ਦੁਆਲੇ ਬਾਹਾਂ ਫੜ ਲਓ,
ਤੇ ਫਿਰ ਉਹ ਗੱਲ ਨਾ
ਭੈਣੇ,
ਆਲੇ ਦੁਆਲੇ ਬਾਹਾਂ ਕਰ ਲਓ।
ਖਲੋ ਕੇ ਗੱਲ ਆ, ਬਾਬੇ ਦੀ ਗੱਲ।
ਭੈਣੇ ਗੱਲ ਤਾਂ ਸੁਣ।
ਭੈਣੇ, ਗੱਲ ਤਾਂ ਵੀਰੇ ਤੁਹਾਡੀ ਗੱਲ ਮੰਨਦੇ ਨੇ। ਭੈਣੇ, ਮੇਰੀ ਗੱਲ, ਤੁਹਾਨੂੰ ਵੀਰਾ ਬੁਲਾਉਂਦਾ ਤੁਹਾਡੇ।
ਵੀਰਾ ਵੀ ਆਇਆ।
ਇਹ ਕਹਿੰਦੇ ਆ
ਵੀਰੇ, ਇੱਕ ਜਣਾ ਟ੍ਰੈਫਿਕ ਕੱਢੀ ਚਲੋ।
ਨਾ ਨਾ ਜੇ ਤਾਂ ਤੂੰ ਬਿਮਾਰ ਆ
ਟ੍ਰੈਫਿਕ ਗੱਡੀ ਜਾਇਓ, ਜਾਮ ਨਾ ਲੱਗਣ ਦਿਓ।
ਜੀ
ਤੇ ਤੂੰ ਤਾਂ ਬ- ਦਵਾਈ ਲੈਣ ਜਾਏਂਗਾ ਨਾ?
ਹਾਂਜੀ,
ਜੀ,
ਜੇ ਤੇਰੇ ਕੋਲ ਕੁਛ ਨਹੀਂ ਹੈ, ਜਾਏਂਗਾ ਨਾ? ਤੇ ਜੇ ਉਹ ਗਿਆ ਤੇ ਫਿਰ ਹੈ ਕੀ ਆ? ਤੇ ਜੇ ਸਾਡੇ ਚ ਡਿਸਟੈਂਸ ਤੇ ਗੱਲ ਕਰਤੀ ਆ, ਡਿਸਟੈਂਸ ਤੇ ਹੋਊਗੀ ਨਾ? ਤੇ ਜੇ ਫੋਟੋ ਲਾਉਂਦਾ ਅਲਾਉ ਨਾ ਹੋਊ ਤਾਂ ਕੀ ਹੋਊਗਾ?
ਹਾਂ, ਸਹੀ ਗੱਲ ਹੈ ਜੀ,
ਠੀਕ ਹੈ। ਦੂਸਰੀ ਗੱਲ, ਜੇ ਬਹੁਤੇ ਡਿਸਟੈਂਸ ਤੇ ਹੋਊਗਾ ਤੇ ਮੈਂ ਨਾ ਹੋਊਂਗੀ ਤੇ ਉਹਨੂੰ ਬਿਮਾਰੀ ਹੋਊਗੀ, ਉੱਥੋਂ ਰੋਟੀ ਦਵਾਈ ਜਿਹੜਾ ਰੋਟੀ ਲੜ ਗਿਆ, ਉਹ ਕੀ ਹੋਊਗਾ? ਤੇ ਜੇ ਉਹਦੇ ਏਦਾਂ ਵਾ ਤੇ ਫਿਰ ਇਨਸਲਟ ਹੀ ਆ ਨਾ।
ਸਹੀ ਗੱਲ ਹੈ ਭੈਣ ਦੀ ਜੀ,
ਜਿੱਦਾਂ ਮੈਂ
ਉੱਤਰ ਕੇ ਸਾਈਡ ਤੇ ਆ ਜਾਓ
ਬਿਲਕੁਲ।
ਕਿਸੇ ਦੀ ਇਨਸਲਟ ਨਹੀਂ ਕੀਤੀ, ਅੰਮ੍ਰਿਤਸਰ ਦੀ ਇਨਸਲਟ ਨਹੀਂ ਕੀਤੀ, ਉਧਰ ਦੀ ਇਨਸਲਟ ਨਹੀਂ ਕੀਤੀ, ਤੇ ਫਿਰ ਮੈਂ ਇੱਥੇ ਦੀ ਇਨਸਲਟ ਕੀਤੀ ਆ?
ਯਾਰ।
ਨਹੀਂ ਕੀਤੀ ਭੈਣੇ,
ਤੇ ਫਿਰ ਜੇ ਮੇਰੀ ਕੋਈ ਇਨਸਲਟ ਕਰੂਗਾ, ਇੰਨਾ ਗੈਦਰਿੰਗ ਕਰੂਗਾ, ਤੇ
ਨਹੀਂ ਨਹੀਂ ਕਰੂਗਾ,
ਉਹ
ਫਿਰ ਇਹ ਉਹ
ਨਹੀਂ ਕਰੂਗਾ ਭੈਣੇ, ਨਹੀਂ ਕਰੂਗਾ, ਨਹੀਂ ਕਰੂਗਾ ਭੈਣੇ, ਕੋਈ ਨਹੀਂ ਕਰੂਗਾ ਭੈਣੇ।
ਭੈਣਾਂ ਆ ਗਈਆਂ, ਭੈਣਾਂ ਦੀ ਮਦਦ ਲਵਾਂਗਾ।
please distance, have a seat, have a seat and give me distance.
ਭੈਣੇ, ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣੋ ਭੈਣੇ। ਭੈਣੇ, ਮੈਂ ਤੁਹਾਡਾ ਭਰਾ, ਮੈਂ ਤੁਹਾਡਾ ਭਰਾ,
ਸਿਸਟਰ
ਨਾ ਨਾ ਨਾ,
ਭਰਾ ਭੈਣਾਂ ਲਈ ਭੈਣਾਂ ਲਈ ਮਦਦ
ਪਲੀਜ਼ ਵੇਟ ਅ ਮਿੰਟ ਭੈਣੇ।
ਨਹੀਂ, ਪਲੀਜ਼।
ਕਰਦੇ ਹੁੰਦੇ ਨੇ।
ਭਰਾ ਨੂੰ ਦਵਾਈ ਬੂਟੀ
ਭਰਾ
ਇਹ ਕੀ ਤੁਸੀਂ ਚਾਹੁੰਦੇ ਜੇ?
ਦਵਾ ਕੇ ਅਸੀਂ
ਤੁਸੀਂ what you want?
ਭਰਾ ਮੇਰੀ ਗੱਲ,
ਵਾਪਸ ਤੁਹਾਨੂੰ ਛੱਡ ਕੇ ਜਾਵਾਂਗੇ।
Please give me distance.
ਭਰਾ ਨਾ ਭੈਣਾਂ ਦੀ ਮਦਦ ਕਰਦੇ ਹੁੰਦੇ ਨੇ ਭੈਣ ਮੇਰੀਏ, ਕਰਦੇ ਨੇ। ਚੰਗਾ ਦੱਸੋ, ਤੁਸੀਂ ਪੜ੍ਹੇ ਲਿਖੇ ਹੋ।
ਪਹਿਲਾਂ ਮੈਨੂੰ ਡਿਸਟੈਂਸ ਦੱਸ ਦੇ।
ਹਾਂ, ਡਿਸਟੈਂਸ ਤਾਂ ਠੀਕ ਹੈ, ਮੇਰੀ ਗੱਲ ਤਾਂ ਸੁਣੋ, ਤੁਸੀਂ ਇੰਨੇ ਪੜ੍ਹੇ ਲਿਖੇ ਹੋ ਭੈਣੇ, ਤੁਸੀਂ ਕਿੰਨੀ ਪੜ੍ਹਾਈ ਕਰੀ ਵੀ ਆ, ਦੱਸ ਤਾਂ ਦੋ।
ਮੈਨੂੰ ਨਹੀਂ ਚੱਲਦਾ ਵੀ। ਦੇਖੋ, ਜਿਹੜੀ ਗੱਲ ਮੈਂ ਨਹੀਂ ਕਰ ਸਕਦੀ, ਨਹੀਂ ਕਰ ਸਕਦੀ।
ਨਹੀਂ ਭੈਣੇ, ਭਰਾ ਭਰਾ ਭੈਣ ਤੋਂ ਜਾਣ ਨਹੀਂ ਸਕਦਾ ਜੀ।
ਤੁਸੀਂ ਮਾੜਾ ਜਿਹਾ ਕਹੋ, ਆ ਜਾਓ।
ਕਹੋ ਯਾਰ, ਬਾਂਹ ਤਾਂ ਫੜੋ।
ਦੇਖੋ, ਭਰਾ ਆਪਣੀ ਭੈਣ ਤੋਂ ਜਾਨ ਨਹੀਂ। ਵੀਰੇ, ਬਾਂਹ ਫੜ ਕੇ ਰੱਖੋ, ਬਾਂਹ ਫੜ ਲਓ, ਬਾਂਹ ਫੜ ਲਓ। ਭੈਣੇ, ਭਰਾ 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 ਭੈਣ ਤੋਂ ਜਾਣ ਨਹੀਂ ਸਕਦਾ ਕੋਈ ਗੱਲ ਜੀ।
ਤੈਨੂੰ ਸਾਰੀਆਂ ਫੈਸਿਲਿਟੀਆਂ ਉੱਥੇ ਮਿਲਣਗੀਆਂ, ਨਹਾਣਾ, ਧੋਣਾ, ਖਾਣਾ ਪੀਣਾ, ਸੇਵਾ ਸਭ ਤਰ੍ਹਾਂ ਦਾ। ਤੈਨੂੰ ਕੱਪੜੇ ਲੱਠੇ ਵੇ, ਕਿੱਦਾਂ ਦੇ ਕੱਪੜੇ ਪਾਏ?
ਚਲ ਪੰਜ ਸੌ ਰੁਪਇਆ ਘਰ, ਪੰਜ ਸੌ ਰੁਪਇਆ ਘਰ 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 ਵੱਡੇ ਦਾ ਤੇ ਛੋਟੇ ਦਾ ਨਾਲ ਮੇਰਾ।
ਲੈ ਲੈ ਪੰਜ ਸੌ ਮੈਂ ਦੇਣਾ, ਪੰਜ ਸੌ ਚੱਲ ਘਰ ਭੇਜ ਦੇਣਾ, ਮੈਂ ਭੇਜ ਦੇਣਾ, ਮੈਂ ਭੇਜ ਦੇਣਾ। ਚੱਲ ਬਹਿ ਗੱਡੀ 'ਚ,
ਚੱਲ ਛੋਟੇ ਨੂੰ ਭੇਜ, ਬਸ
ਬਿਠਾ ਲਓ,
ਬਹਿ ਗੱਡੀ 'ਚ ਬਹਿ।
ਡਿਸਟੈਂਸ ਗੱਡੀ ਗੱਡੀ 'ਚ ਗੱਡੀ ਡਿਸਟੈਂਸ ਹੀ ਦੋਵਾਂ ਦਾ। ਅਸੀਂ ਉਹਨਾਂ ਦੇ ਘਰ ਦਾ ਮੈਨੂੰ ਕੀ ਪਤਾ।
ਹਾਂ, ਦੋ ਭੇਜ ਦੇਣਾ, ਭੇਜ ਦੇਣਾ, ਮੈਂ ਦੇ ਦੇਣਾ ਪੈਸੇ, ਦੇ ਦੇਣਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਭੈਣ ਆਈ, ਭੈਣ ਦੀ ਗੱਲ ਸੁਣ ਲਓ।
ਘਰ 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 ਦੀ ਗੱਲ ਘਰ ਹੁੰਦੀ ਹੈ।
ਉਹ ਪੰਜ ਸੌ ਰੁਪਇਆ ਨਾ ਲੈ, ਲੈ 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 ਪੰਜ ਸੌ ਰੁਪਇਆ ਲੈ।
ਇਹਨੂੰ ਜਾਣ ਨਾ ਦਿਓ। ਆਵੇ
ਘਰ ਘਰ ਭਰਾ ਘਰ।
ਆ ਘਰ ਚੱਲੇ ਨਾ, ਘਰ ਹੀ ਚੱਲੇ
ਘਰ ਚੱਲੇ ਆਵੇ। ਭਰਾ ਨਾ ਬਹਿ ਜਾ,
ਨਾ ਏਦਾਂ ਦੀ ਏਦਾਂ ਦੀ ਤੱਕ ਕੇ ਨਹੀਂ, ਮੈਂ
ਕਿ
ਭਰਾ ਨਾ ਬਹਿ ਜਾ।
ਪੈਦਲ ਆ, ਮੇਰੀ
ਆਪਣੇ ਆਪ ਬਹਿ ਜਾਓ ਭੈਣ,
ਆ ਲੈ ਲੈ ਪੈਸੇ ਲੈ, ਪੈਸੇ ਲੈ।
ਮੇਰਾ ਕੁਛ ਚੱਲ ਰਿਹਾ ਰਿਲੀਜੀਅਸ, ਪੈਦਲ
ਅੱਛਾ,
ਹਾਂ,
ਚੱਲਣ ਦਾ,
ਕੋਈ ਗੱਲ ਨਹੀਂ, ਰਿਲੀਜੀਅਸ
ਭਰਾ ਨਾ ਬਹਿ ਜਾ, ਭਰਾ ਨਾ ਬਹਿ ਜਾ।
ਫਿਰ ਮੈਂ ਪੈਦਲ ਜਾਣਾ। ਉਹ ਮੇਰਾ ਰਿਲੀਜੀਅਸ ਪੈਦਲ ਚੱਲਣ ਦਾ।
ਆਪਣੇ ਆਪ ਬਹਿ ਜਾਓ। ਭੈਣੇ, ਮੇਰੀ ਗੱਲ ਤਾਂ ਸੁਣ ਲੈ
ਕੋਈ
ਪਲੀਜ਼ ਪਲੀਜ਼ ਪਲੀਜ਼
ਅੱਗੇ।
ਗੱਲ ਨਹੀਂ, ਕੋਈ ਗੱਲ ਨਹੀਂ।
ਪਲੀਜ਼ please,
ਭੈਣੇ, ਮੇਰੀ ਗੱਲ ਤਾਂ ਸੁਣ।
ਉਹ ਭਰਾ ਦੀ ਗੱਲ ਸੁਣ ਭਰਾ ਦੀ ਤਾਂ ਗੱਲ ਵੀਰ ਦੀ ਗੱਲ ਸੁਣ ਲਓ।
ਦੇਣੇ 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 ਤੁਹਾਨੂੰ।
ਵੀਰੇ ਤਾਂ ਸੁਣ ਲਓ।
ਰਾਜਵੀਰ, ਰਾਜਵੀਰ ਕਹਿ, ਰਾਜਵੀਰ ਕਹਿ।
ਉਹ ਭੈਣ ਦੇ ਲਾ, ਭੈਣ ਭਰਾ ਦੀ ਗੱਲ ਵੀ ਨਹੀਂ ਮੰਨ,
ਗੱਲ ਸੁਣਿਆ।
ਪਲੀਜ਼, ਮੈਡੀਕਲ ਰਿਸਰਚ 'ਚ ਮੈਂ ਹੈਗੀ ਆ, ਜ਼ਰੂਰੀ ਗੱਲ ਕਰਨੀ,
ਭਰਾ ਦੀ ਤਾਂ ਸੁਣ ਲਓ, ਭਰਾ ਦੀ।
ਠੀਕ।
ਸੁਣ ਲਓ।
ਅੱਛਾ, ਇੱਥੇ
ਮੈਡੀਕਲ ਰਿਸਰਚ 'ਚ ਹੈਗੀ ਆ ਮੈਂ, ਕਿਸੇ ਦੀ ਹੈਲਥ ਨਹੀਂ ਖਰਾਬ ਕੀਤੀ ਅੱਜ ਤੱਕ।
ਉਹ ਵੀਰ ਨਾਲ ਗੱਲ ਤੇ ਕਰ ਲੋ।
ਹਾਂ ਹਾਂ,
ਇਹ ਬੈਕਟੀਰੀਅਲ ਵਾਇਰਲ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਇਸ ਕਰਕੇ ਇਹਦੀ ਹੈਲਥ ਜ਼ਿਆਦਾ ਖਰਾਬ ਹੋ ਰਹੀ ਆ।
ਜੀ ਜੀ।
ਬੈਕਟੀਰੀਅਲ ਵਾਇਰਲ ਕਰਕੇ ਤੇ ਗੈਸਸ ਦੀ ਜ਼ਿਆਦਾ ਪ੍ਰੋਬਲਮ ਹੋ ਰਹੀ ਆ।
ਉਹਨੂੰ ਚੈੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਭੈਣ ਨੂੰ ਦੇਖੋ ਜੀ ਧਿਆਨ ਦੇ ਨਾਲ ਔਰ ਪਹਿਚਾਣ ਕਰੋ ਇਸ ਭੈਣ ਦੀ ਸਾਡੀ ਦੀ। ਅੱਜ ਤੋਂ ਡੇਢ ਸਾਲ ਪਹਿਲਾਂ ਇਸ ਭੈਣ ਨੂੰ ਤਰਨਤਾਰਨ ਜਿਹੜਾ ਉੱਥੇ ਸਰਕਾਰੀ ਹਸਪੀਟਲ ਆ ਤਰਨਤਾਰਨ ਸਾਹਿਬ ਦੇ ਵਿੱਚ, ਉਹਦੇ ਸਾਹਮਣੇ ਘਰ ਹੈ ਇਸ ਭੈਣ ਦਾ। ਇਹਨਾਂ ਦੇ ਬ੍ਰਦਰ ਦੇ ਨਾਲ ਦੋਨਾਂ ਨੂੰ ਲਿਆਂਦਾ ਗਿਆ ਸੀਗਾ ਜੀ Apna farz seva society ਦੇ ਵਿੱਚ। ਭੈਣ ਸਰਬਜੀਤ ਕੌਰ ਹੈ ਜੀ ਇਹ। ਬਹੁਤ ਭੈਣਾਂ ਸਾਡੀਆਂ ਪਹਿਚਾਣ ਕੀਤੀ ਹੋਊ, ਬਹੁਤ ਭੈਣਾਂ ਨੇ ਜੀ, ਕਿਉਂਕਿ ਹਰ ਹਫਤੇ ਕੋਈ ਨਾ ਕੋਈ ਭੈਣਾਂ ਸਾਨੂੰ ਇਦਾਂ ਦੇ ਪਰਿਵਾਰ ਪੁੱਛਦੇ ਨੇ ਵੀ ਭੈਣ ਦੀ ਸਾਨੂੰ ਕੋਈ ਵੀਡੀਓ ਬਣਾ ਕੇ ਜ਼ਰੂਰ ਭੇਜੋ। ਤੇ ਅੱਜ ਬੜੀ ਖੁਸ਼ੀ ਆ ਜਿਹੜੀ ਭੈਣ ਅੱਜ ਤੰਦਰੁਸਤ ਹੋ ਕੇ ਅੱਜ ਆਪਣੀ Apna farz seva society ਦੇ ਵਿੱਚ ਆਪਣੇ ਭਰਾ ਨੂੰ ਮਿਲਣ ਆਈ ਹੈ, ਕਿਉਂਕਿ ਇਸ ਭੈਣ ਨੂੰ ਜਿਹੜਾ ਮਾਵਾਂ ਦਾ ਆਸ਼ਰਮ ਉੱਥੇ ਰੱਖਿਆ ਗਿਆ ਸੀਗਾ। ਆਪ ਜੀ ਨੂੰ ਸਾਰੀ ਸੰਗਤ ਨੂੰ ਪਤਾ ਜੀ। ਪਹਿਲਾਂ ਭੈਣ ਨਾਲ ਆਪਾਂ ਗੱਲਾਂ ਕਰਦੇ ਹਾਂ ਕੁਛ, ਤੇ ਉਹ ਸਮਾਂ ਸਾਡੇ ਯਾਦ ਆ ਜਦੋਂ ਭੈਣ ਸੜਕਾਂ ਤੇ ਤਰਨਤਾਰਨ ਸਾਹਿਬ ਤੋਂ ਪਰਾਂ ਤੁਰੀ ਫਿਰਦੀ ਸੀ ਇਕੱਲੀ, ਪ੍ਰਸ਼ਾਦਾ ਪਾਣੀ ਛਕਣ ਕਿਤੇ ਜਾਂਦੀ। ਭੈਣੇ, ਠੀਕ ਹੋ? ਪਹਿਲਾਂ ਤੁਸੀਂ ਦੱਸੋ।
ਹਾਂਜੀ, ਮੈਂ ਠੀਕ ਹਾਂ।
ਚਲੋ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਤੇ ਗਲਤੀਆਂ ਲਈ ਸੌਰੀ।
ਹਾਂਜੀ, ਨਹੀਂ ਗਲਤੀ ਕੋਈ ਨਹੀਂ ਭੈਣੇ।
ਗਲਤੀਆਂ ਲਈ ਸੌਰੀ ਤੇ ਧੰਨਵਾਦ। ਸਾਰੇ ਚੰਗੇ ਨੇ।
ਤੁਹਾਨੂੰ ਨਾ ਭੈਣੇ ਇੰਨੀਆਂ ਸੰਗਤਾਂ ਪਿਆਰ ਕਰਦੀਆਂ ਨੇ, ਹਰੇ ਇੰਨੀਆਂ ਭੈਣਾਂ ਤੁਹਾਨੂੰ ਦੇਖਦੀਆਂ ਨੇ, ਉਹ ਤੁਹਾਡੇ ਬਾਰੇ ਸਾਨੂੰ ਹਰ ਹਫਤੇ ਕੋਈ ਨਾ ਕੋਈ ਪਰਿਵਾਰ ਫੋਨ ਕਰਕੇ ਲਾ ਕੇ ਪੁੱਛਦਾ ਸੀ ਵੀ ਉਸ ਭੈਣ ਦਾ ਕੀ ਆ, ਮਤਲਬ ਕੀ ਜਿਹੜਾ ਉਹਦਾ ਇਲਾਜ ਹੋਇਆ ਜਾਂ ਨਹੀਂ ਹੋਇਆ। ਅਸੀਂ ਕਹਿੰਦੇ ਤੇ ਭੈਣ ਦਾ ਇਲਾਜ ਬਿਲਕੁਲ ਠੀਕ ਆ, ਵੀ ਉਹ ਕਹਿੰਦੇ ਸਾਨੂੰ ਫੋਟੋ ਸੈਂਡ ਕਰੋ ਭੈਣ ਦੀ। ਫਿਰ ਸਾਡੇ ਕੋਲ ਕੋਈ ਫੋਟੋ ਹੁੰਦੀ ਨਹੀਂ ਸੀ ਜੀ, ਕਿਉਂਕਿ ਅਸੀਂ ਉੱਥੇ ਸਾਡਾ ਗੇੜਾ ਨਹੀਂ ਲੱਗਿਆ। ਇੱਕ ਵਾਰੀ ਉਹ ਤੁਹਾਨੂੰ ਮਿਲ ਕੇ ਆਏ ਸੀ ਜੀ।
ਹਾਂਜੀ, thanks, thanks so much.
ਹਾਂਜੀ, ਠੀਕ ਆ ਭੈਣੇ, ਇਲਾਜ ਠੀਕ ਹੋਇਆ ਜੀ?
ਹਾਂਜੀ।
ਠੀਕ ਹੈ ਜੀ। ਅੱਜ ਤੁਹਾਨੂੰ ਕਿੰਨਾ ਕੁ ਚਾਅ ਆ, ਕਿਹਨੂੰ ਮਿਲਣਾ ਹੈ ਤੁਸੀਂ ਅੱਜ ਰੇ?
ਅਸੀਂ ਆਪਣੇ ਛੋਟੇ ਬ੍ਰਦਰ ਨੂੰ।
ਓਕੇ, ਖੁਸ਼ੀ ਹੈ ਭੈਣੇ? ਵਾਹ ਜੀ ਇਹ ਨਾਲ ਸਾਰਾ ਪਰਿਵਾਰ ਆ ਜੀ।
ਹਾਂਜੀ, ਮੈਨੂੰ
ਮਤਲਬ ਜਦੋਂ ਭੈਣ ਹੁਣੀ ਆਏ, ਮੈਨੂੰ ਵੀ ਬੜੀ ਖੁਸ਼ੀ ਹੋਈ। ਅਸੀਂ ਸੋਚਦੇ ਹੁੰਦੇ ਸੀ ਵੀ ਜਦੋਂ ਲੁਧਿਆਣੇ ਵਾਲੇ ਪਾਸੇ ਜਾਵਾਂਗੇ ਤਾਂ ਇਹਨਾਂ ਦੇ ਬ੍ਰਦਰ ਨੂੰ ਮਿਲਾ ਕੇ ਲੈ ਕੇ ਜਾਵਾਂਗੇ, ਪਰ ਅੱਜ ਭੈਣ ਹੀ ਮਿਲਣ ਆ ਗਈ ਜੀ। ਬੜੀ ਖੁਸ਼ੀ ਦੀ ਗੱਲ ਆ ਔਰ ਸ਼ੁਕਰਾਨਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਜਿਨ੍ਹਾਂ ਕਰਕੇ ਅੱਜ ਇਹ ਕਾਰਜ, ਇਹ ਸੇਵਾ ਅੱਗੇ ਅੱਗੇ ਵਧ ਰਹੀ ਆ, ਜਿਨ੍ਹਾਂ ਕਰਕੇ ਸਾਡੀ ਭੈਣ ਅੱਜ ਸੜਕਾਂ ਤੋਂ ਤੁਰਦੀ ਤੁਰਦੀ ਅੱਜ ਇਹ ਹਾਲਾਤਾਂ ਦੇ ਵਿੱਚ ਪਹੁੰਚ ਗਈ। ਅੱਜ ਇੱਥੇ ਤੱਕ ਜਿਹੜਾ ਭੈਣ ਦਾ ਜੀਵਨ ਬਦਲ ਚੁੱਕਿਆ। ਕੋਈ ਸਮਾਂ ਸੀਗਾ ਸੁਖਵੀਰ ਘਰ ਦੇ ਵਿੱਚ ਰਹਿੰਦਾ ਸੀ, ਕਿਹੜੇ ਹਾਲਾਤਾਂ ਦੇ ਵਿੱਚ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀ। ਸਾਰੇ ਘਰ ਦੇ ਵਿੱਚ ਕੂੜਾ ਕਰਕਟ, ਤੰਬਾਕੂ ਖਿੰਡਿਆ ਪਿਆ ਸੀਗਾ। ਮਾਂ ਮਾਂ ਬਾਪ ਦੀ ਮੌਤ ਤੋਂ ਬਾਅਦ ਜਿਹੜੇ ਭੈਣ ਭਰਾ ਦੋਨੇ ਹੀ ਦਿਮਾਗ ਤੇ ਟੈਨਸ਼ਨ ਲੈ ਗਏ ਸੀਗੇ ਜੀ। ਤੇ ਇਹ ਭੈਣ ਕਈ ਕਿਲੋਮੀਟਰ ਤੁਰ ਕੇ ਜਾਂਦੀ ਸੀ ਆਪਣਾ ਪ੍ਰਸ਼ਾਦਾ ਛਕਣ ਲਈ, ਘਰ ਦੇ ਵਿੱਚ ਕੋਈ ਪ੍ਰਬੰਧ ਨਹੀਂ ਸੀਗਾ। ਆਪ ਜੀ ਨੇ ਵੀਡੀਓ ਦੇ ਰਾਹੀਂ ਵੀ ਦੇਖਿਆ। ਇਹ ਅੱਜ ਉਹੀ ਭੈਣ ਸਰਬਜੀਤ ਕੌਰ ਤੁਹਾਡੇ ਸਾਹਮਣੇ ਅੱਜ ਖੜੀ ਹੈ ਜੀ। ਔਰ ਆਪਾਂ ਇਹਨਾਂ ਦੇ ਬ੍ਰਦਰ ਨੂੰ ਵੀ ਮਿਲਵਾਵਾਂਗੇ ਔਰ ਸਾਰੇ ਪਰਿਵਾਰ ਦਾ ਵੀ ਧੰਨਵਾਦ ਔਰ ਸਾਰੀ ਸੰਗਤ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇੰਨੀਆਂ ਕੁ ਅਰਦਾਸਾਂ ਇਸ ਭੈਣ ਲਈ ਕੀਤੀਆਂ। ਕਿਉਂਕਿ ਜਦੋਂ ਕੋਈ ਅੰਦਰੋਂ ਭਿੱਜੇ ਪਰਿਵਾਰ, ਜਿਹੜੇ ਦਇਆ ਜਿਨ੍ਹਾਂ ਦੇ ਅੰਦਰ ਹੈਗੀ ਹੈ, ਜਿਹੜੇ ਕਿਸੇ ਲਈ ਪ੍ਰੇਮ ਰੱਖਦੇ ਨੇ, ਜਦੋਂ ਉਹ ਇਦਾਂ ਦੇ ਹਾਲਾਤਾਂ 'ਚ ਸਾਡੀਆਂ ਭੈਣਾਂ ਨੂੰ ਦੇਖਦੇ ਨੇ ਤਾਂ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇੱਕ ਅਰਦਾਸ ਜ਼ਰੂਰ ਨਿਕਲਦੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਇਸ ਭੈਣ ਨੂੰ ਔਰ ਇਸ ਵੀਰ ਨੂੰ ਠੀਕ ਕਰੋ। ਕਿਉਂਕਿ ਜਿਹੜੇ ਅੰਦਰੋਂ ਭਿੱਜੇ ਲੋਕ ਨੇ, ਜਿਹੜੇ ਅੰਦਰੋਂ ਭਿੱਜੀ ਸੰਗਤ ਆ, ਇਦਾਂ ਹੀ ਫਿਰ ਜਦੋਂ ਅਰਦਾਸਾਂ ਇੰਨੀਆਂ ਕਿਸੇ ਇਨਸਾਨ ਲਈ ਹੋਈਆਂ ਹੋਣ ਤਾਂ ਅੱਜ ਜਿਹੜਾ ਸਮਾਂ ਬਦਲ ਗਿਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜਾ ਹੋਰ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਲੈਣ, ਆਪਣਾ ਘਰ-ਬਾਰ ਜਿਹੜਾ ਚਲਾਉਣ। ਠੀਕ ਹੋ ਭੈਣੇ? ਕੁਝ ਕਹਿਣਾ ਚਾਹੁੰਦੇ ਹੋ ਮੈਂ ਸਾਰੀ ਸੰਗਤ ਨੂੰ ਜੀ?
ਅਮ, ਤੁਸੀਂ ਬਹੁਤ ਚੰਗੇ, ਬਹੁਤ ਚੰਗਾ ਕੰਮ ਕਰ ਰਹੇ ਸਾਰਿਆਂ ਦੀ ਸੇਵਾ ਨਾਲ। ਇਹਦੇ ਨਾਲ ਕਈ ਪਰਿਵਾਰ ਉੱਠ ਚੁੱਕੇ ਹੋਣਗੇ ਅਤੇ ਹੋਰ ਪਰਿਵਾਰ ਵੀ ਉੱਠ ਜਾਣਗੇ ਇਹਦੇ ਨਾਲ, ਜੋ ਪ੍ਰੋਬਲਮ ਉਹ ਸੋਲਵ ਹੋ ਜਾਏ।
ਵਾਹ ਜੀ ਵਾਹ। ਭੈਣੇ, ਤੁਸੀਂ ਪੜ੍ਹੇ ਵੇ ਕਿੰਨਾ ਹੋ ਜੀ?
M S C environmental sciences honours.
ਅੱਛਾ, ਉਹ ਕਿੱਥੋਂ ਕੀਤੀ ਸੀ ਤੁਹਾਨੇ?
Guru Nanak Dev University, Amritsar.
Amritsar ਤੋਂ?
ਹਾਂਜੀ।
ਠੀਕ ਹੈ ਜੀ। ਭੈਣੇ, ਕਿਹੜੇ ਸੰਨ ਚ ਕੀਤੀ ਸੀ ਜੀ?
Two thousand.
Okay. ਭੈਣੇ, ਕੋਈ ਹੋਰ ਤੁਹਾਡੇ ਟੀਚਰ, ਕੋਈ ਸਟੂ- ਤੁਹਾਡੇ ਜਿਹੜੇ ਸਹੇਲੀਆਂ ਦੇ ਕੋਈ ਕੋਈ ਯਾਦ ਹੋਣ, ਕੋਈ ਹੈਗੇ ਕਿਤੇ ਕੋਈ ਡਾਕਟਰ ਬਣੇ ਹੋਣ ਜਾਂ ਕੋਈ ਕਿਤੇ ਜੌਬ ਤੇ ਕੋਈ ਤੁਹਾਡੇ ਹੈਗੇ ਧਿਆਨ ਚ ਕੋਈ?
ਨਹੀਂ। ਨਹੀਂ।
ਹਾਂਜੀ?
ਇੱਕ ਸੌ ਵੀਹ ਹੋਸਪਿਟਲ ਅੰਮ੍ਰਿਤਸਰ 'ਚ ਇਹ ਕੰਮ ਕਰਦੀ ਸੀ।
ਇੱਕ ਸੌ ਵੀਹ ਹਸਪੀਟਲਾਂ ਦੇ ਵਿੱਚ ਜੀ? ਕਿੱਦਾਂ ਜੀ?
ਜੌਬ ਕਰਦੇ ਸੀ।
ਇੰਨੇ ਹਸਪੀਟਲ ਕਿੱਦਾਂ ਸਾਂਭਦੇ ਸੀ ਜੀ? ਭੈਣੇ, ਤੁਸੀਂ ਕਿੱਥੇ ਜੌਬ ਕਰਦੇ ਸੀ?
I M A hospital and nursing home cell, Amritsar.
ਜੀ, ਤੁਸੀਂ ਫਿਰ ਕਿਹੜੇ ਕਿਹੜੇ ਹਸਪੀਟਲ ਸਾਂਭਦੇ ਸੀ ਜੀ?
ਅੰਮ੍ਰਿਤਸਰ ਦੇ ਸਾਰੇ, ਆਲਮੋਸਟ ਸਾਰੇ ਰਜਿਸਟਰਡ ਸੀ। ਇੱਕ ਸੌ ਚਾਲੀ ਦੇ।
ਓਕੇ ਸਰ, ਇੱਕ ਸੌ ਚਾਲੀ ਜੀ ਜਿੰਨੇ ਹਸਪੀਟਲ ਨੇ ਜੀ।
ਹਾਂਜੀ। ਹਾਂਜੀ।
ਤੁਸੀਂ, ਤੁਹਾਡਾ ਕੰਮ ਕੀ ਸੀਗਾ ਭੈਣੇ ਮੇਨ? ਤੁਸੀਂ ਮੈਨੇਜਮੈਂਟ ਕਰਦੇ ਸੀ?
ਅ, ਹਾਂਜੀ, ਬਾਇਓਮੈਡੀਕਲ ਵੇਸਟ ਦੀ ਮੈਨੇਜਮੈਂਟ ਕਰਦੇ।
ਓਕੇ, ਤੁਹਾਡੇ ਨੀਚੇ ਫਿਰ ਕਿੰਨੇ ਸਟੂਡੈਂਟ ਸੀਗੇ ਜੀ?
ਉਹ ਤਾਂ ਮੈਂ ਕਦੇ ਕਾਊਂਟ ਨਹੀਂ ਕੀਤੇ, ਪਰ ਲੈਕਸ।
ਓਕੇ। ਭੈਣੇ, ਉਹ ਸਟੂਡੈਂਟਾਂ ਦੇ ਨਾਮ ਯਾਦ ਨੇ ਕੋਈ?
ਨਾਮ ਯਾਦ ਨੇ, ਗੁਰਮੀਤ।
ਓਕੇ।
ਨਈਅਰ ਹਸਪੀਟਲ।
ਕਿਹੜਾ ਹਸਪੀਟਲ ਭੈਣੇ?
ਨਈਅਰ ਹਸਪੀਟਲ।
ਓਕੇ ਓਕੇ ਤੇ ਭੈਣੇ, ਮਤਲਬ ਕੋਈ ਉਦੋਂ ਦਾ ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਹਮ, ਸੰਨ ਤੇ ਕਾਫੀ ਹੋ ਗਈ ਹੈ, ਐਗਜ਼ੈਕਟ ਮੈਨੂੰ ਵੀ ਨਹੀਂ ਯਾਦ ਆ ਰਿਹਾ।
ਓਕੇ ਜੀ, ਓਕੇ ਜੀ, ਠੀਕ ਹੈ ਭੈਣੇ। ਤੁਸੀਂ ਦੋ ਹਜ਼ਾਰ ਸੰਨ ਦੇ ਵਿੱਚ ਤਾਂ ਜਿਹੜੀ ਹੈ ਨਾ ਡਾ- ਕੀਤਾ ਆਪਣਾ ਨਾ ਕੋਰਸ ਹੈ ਨਾ ਜੀ? ਠੀਕ ਹੈ ਭੈਣੇ, ਅੱਜ ਤੇਈ ਸਾਲ ਤਾਂ ਤੁਹਾਨੂੰ ਕੋਰਸ ਕਰੇ ਨੂੰ ਹੋ ਗਏ ਜੀ। ਫਿਰ ਤੁਸੀਂ ਕਿੰਨੇ ਸਾਲ ਡਿਊਟੀ ਕੀਤੀ ਜੀ?
ਸੱਤ ਅੱਠ ਸਾਲ ਉੱਥੇ ਕੀਤੀ ਸੀ।
ਓਕੇ, ਫਿਰ ਭੈਣੇ ਤੁਸੀਂ ਟੈਨਸ਼ਨ ਕਾਹਦੀ ਲੈ ਕੇ ਤੇ ਪਰਿਵਾਰ ਦੀ?
ਪਤਾ ਨਹੀਂ, ਮੈਨੂੰ ਤੇ ਪਤਾ ਨਹੀਂ ਇਹ ਇਸ ਤਰ੍ਹਾਂ ਦਾ ਹੋਇਆ, ਪਰ ਜੇ ਹੋ ਗਿਆ ਹੋਵੇ ਤੇ ਉਹਦੇ ਲਈ ਸੌਰੀ।
ਓਕੇ ਭੈਣੇ, ਤੁਸੀਂ ਨਾ ਉੱਥੇ ਰੋਡ ਤੇ ਤੁਰੇ ਜਾ ਰਹੇ ਸੀਗੇ ਇਕੱਲੇ, ਇਕੱਲਾਪਣ ਕਰਕੇ ਨਾ ਤੁਸੀਂ ਟੈਨਸ਼ਨ ਲੈ ਗਏ ਸੀ, ਹਨਾ।
ਠੀਕ ਹੈ।
ਮੈਂ ਤੁਹਾਨੂੰ ਬ੍ਰਦਰ ਦੀ, ਵੀਰੇ ਦੀ ਫੋਟੋ ਦਿਖਾਊਂਗਾ, ਤੁਸੀਂ ਫਿਰ ਹੈਰਾਨ ਰਹਿ ਜਾਓਗੇ। ਪਰ ਹੁਣ ਬੜੀ ਖੁਸ਼ੀ ਆ, ਸਾਰਾ ਪਰਿਵਾਰ ਇਕੱਠਾ, ਇੰਨੀਆਂ ਭੈਣਾਂ ਤੁਹਾਡੇ ਲਈ ਅਰਦਾਸਾਂ ਕਰਨਗੀਆਂ, ਬੜੀ ਜ਼ਿੰਦਗੀ ਬਦਲ ਗਈ ਤੁਹਾਡੀ ਭੈਣੇ।
Thanks so much, thanks so ਮੇਰੇ ਵੱਲੋਂ ਸਾਰਿਆਂ ਨੂੰ thanks.
ਵਾਹ ਜੀ ਵਾਹ, ਵਾਹ ਜੀ ਵਾਹ, ਧੰਨਵਾਦ ਭੈਣੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਨੂੰ ਵੀਰਾ ਵੀ ਮਿਲਾਉਂਦੇ ਆ। ਵੀਰਾ ਤਾਂ ਹਰ ਰੋਜ਼ ਮਤਲਬ ਇਹੀ ਕਹੀ ਜਾਂਦਾ, ਮੈਂ ਘਰ ਜਾਣਾ, ਘਰ ਜਾਣਾ। ਅਸੀਂ ਕਹਿੰਦੇ ਵੀ ਘਰ ਕਿਹਦੇ ਕੋਲੇ ਭੇਜੀਏ, ਘਰੇ ਕੋਈ ਸਾਂਭਣ ਵਾਲਾ ਤਾਂ ਹੈ ਨਹੀਂ, ਵੀ ਜਦੋਂ ਭੈਣ ਠੀਕ ਹੋਊਗੀ ਫੇਰ ਭੇਜਾਂਗੇ। ਤੁਸੀਂ ਵੀ ਹੁਣ ਹੌਸਲਾ ਦਿਓ ਉਹਨੂੰ, ਥੋੜ੍ਹਾ ਜਿਹਾ ਇਲਾਜ ਉਹਦਾ ਰਹਿੰਦਾ, ਜਿਵੇਂ ਤੁਸੀਂ ਤਾਂ ਤੰਦਰੁਸਤ ਹੋ ਗਏ, ਥੋੜ੍ਹਾ ਜਿਹਾ ਉਹਦਾ ਇਲਾਜ ਰਹਿੰਦਾ, ਦੇਖਿਓ ਤੁਸੀਂ ਪਹਿਲਾਂ ਨਾਲੋਂ ਸਰੀਰ ਵੀ ਤਕੜਾ ਹੋ ਗਿਆ, ਕੇਸ ਦਾੜਾ ਵੀ ਰੱਖ ਲਿਆ, ਪਰਨਾ ਵੀ ਬੰਨਣ ਲੱਗ ਗਿਆ। ਕੀ ਕਹਿਣਾ ਚਾਹੁੰਦੇ ਭੈਣੇ?
ਠੀਕ, ਬਹੁਤ ਵਧੀਆ, ਖੁਸ਼ ਖੁਸ਼ੀ ਹੋਈ ਸੁਣ ਕੇ।
ਵਾਹ ਜੀ, ਬਹੁਤ ਧੰਨਵਾਦ ਭੈਣੇ। ਆਓ ਜੀ, ਆਪਾਂ ਤੁਹਾਨੂੰ ਮਿਲਾਉਂਦੇ ਆ ਭੈਣੇ ਪਹਿਲਾਂ। ਹਾਂਜੀ ਹਾਂਜੀ ਹਾਂਜੀ, ਮਤਲਬ ਮੇਰੇ ਮਾਤਾ ਵੀ ਨਾ ਪੁੱਛਦੇ ਰਹਿੰਦੇ ਸੀ ਜੀ, ਜਦੋਂ ਮਤਲਬ ਕਿਸੇ ਨੇ ਹੱਥੀਂ ਸੇਵਾ ਕੀਤੀ ਹੋਵੇ ਫਿਰ ਐਂ ਹੁੰਦਾ ਹਨਾ ਵੀ ਪ- ਮਾਤਾ ਵੀ ਮੈਨੂੰ ਪੁੱਛਦੇ ਰਹਿੰਦੇ ਸੀ ਵੀ ਇਹਦਾ ਮਤਲਬ ਕੀ ਬਣਿਆ ਗੁੜੀਆ ਦਾ। ਤੇ ਨਹੀਂ, ਧੰਨਵਾਦ ਉਸ ਪਰਮਾਤਮਾ ਦਾ ਵੀਰੇ, ਵਾਹਿਗੁਰੂ ਦਾ ਜੀ।
ਬੰਗਲੌਰ ਤੋਂ ਤੁਹਾਨੂੰ ਦੋ ਵਾਰੀ ਫੋਨ ਕੀਤਾ ਸੀ ਮੈਂ।
ਠੀਕ ਹੈ ਜੀ। ਤੁਸੀਂ ਭੈਣੇ ਕੀ ਲੱਗਦੇ ਹੋ? ਮਾਸੀ ਜੀ। ਇਹ ਸਾਰਾ ਪਰ ਤੁਸੀਂ ਕੀ ਲੱਗਦੇ ਹੋ ਜੀ? ਮਾਸੀ ਦਾ। ਤੁਸੀਂ ਜੀ?
ਜਵਾਈ।
ਠੀਕ ਹੈ ਜੀ। ਤੁਸੀਂ ਵੀ ਠੀਕ ਹੈ, ਤੁਸੀਂ ਮਾਸੀ ਜੀ ਲੱਗੇ ਜੀ। ਤੁਸੀਂ ਵੀਰੇ? ਠੀਕ ਹੈ, ਠੀਕ ਹੈ। ਬਾਈ ਹੁਣੀ? ਓਕੇ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਾਲ ਮਾਸੀ ਜੀ ਆਏ ਨੇ ਜੀ। ਇਹਨਾਂ ਦੀ ਮਾਤਾ ਪਿਤਾ ਦੀ ਫਿਰ? ਅੱਛਾ ਠੀਕ ਹੈ, ਅੱਛਾ ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਫਿਰ ਮਾਤਾ ਪਿਤਾ ਦੀ ਡੈਥ ਕਿਹੜੇ ਸੰਨ ਚ ਹੋ ਗਈ ਤੀ ਜੀ? ਭੈਣੇ, ਮਾਤਾ ਪਿਤਾ ਦੀ ਡੈਥ ਕਿਹੜੇ ਸੰਨ ਚ ਹੋਈ ਤੀ ਜੀ?
ਇਹ ਮੇਰਾ ਪੰਦਰਾਂ ਚ ਹੋਈ ਸੀ।
ਓਕੇ ਭੈਣੇ, ਕੀ ਪ੍ਰੋਬਲਮ ਸੀ ਮੰਮੀ ਡੈਡੀ ਨੂੰ?
ਡੈਡੀ ਜੀ ਨੂੰ ਤਾਂ ਇਹ ਹਾਰਟ ਅਟੈਕ ਸੀ ਤੇ ਉੱਦਾਂ ਵੀਕ ਹੋ ਗਏ ਸੀ ਤੇ ਮੰਮੀ ਜੀ ਨੂੰ ਸਿਰੋਸਿਸ ਸੀ।
ਠੀਕ ਹੈ ਭੈਣੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਨਾ ਉਰੀ ਬੁਲਾ ਲਿਓ ਮਾੜਾ ਸ- ਇੱਕ ਜਣਾ। ਔਰ ਸੰਗਤ ਜੀ, ਅਸੀਂ ਇਸ ਟਾਈਮ lachkani ਪਿੰਡ ਦੇ ਵਿੱਚ ਆ ਜੀ। ਮੈਂ ਕਹੂੰਗਾ ਇੱਕ ਵਾਰੀ ਇੱਧਰ ਵੀ ਸਾਡੇ ਕੋਲੇ ਪਰਿਵਾਰ ਆ ਜੀ, ਸੌ ਕੁ ਮੈਂਬਰ ਜਿਹੜਾ ਬੈਠਾ ਇਸ ਟਾਈਮ। ਆਓ ਤੁਸੀਂ, ਆ ਜਾਓ ਅੰਦਰ ਹੀ ਆ ਜਾਓ ਜੀ, ਕੋਈ ਨਾ, ਆ ਜਾਓ, ਆ ਜਾਓ, ਆ ਜਾਓ ਭੈਣੇ, ਆ ਜਾਓ, ਆ ਜਾਓ। ਔਰ ਇੱਧਰ ਸੌ ਕੁ ਮੈਂਬਰ ਇਸ ਟਾਈਮ ਸੰਗਤ ਜੀ ਰਹਿ ਰਿਹਾ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ, ਆਪ ਜੀ ਦੇਖ ਰਹੇ ਹੋ ਜਿਹੜਾ ਇਹ ਵੀ ਵੀਰ ਇਦਾਂ ਹੀ ਜਿਹੜਾ ਅੱਜ ਆਨੰਦ ਭਰੀ ਜ਼ਿੰਦਗੀ ਜੀ ਰਹੇ ਨੇ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ। Apna farz seva society, Pind lachkani, ਜ਼ਿਲ੍ਹਾ ਪਟਿਆਲਾ ਤੋਂ ਅਸੀਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਆਪ ਜੀ ਨੂੰ। ਬੜੀ ਖੁਸ਼ੀ ਹੋ ਰਹੀ ਆ ਜਦੋਂ ਇਹ ਸੇਵਾ ਮਹਾਰਾਜ ਨੇ ਆਪਾਂ ਨੂੰ ਲਾਇਆ। ਤੇ ਸੁਖਵੀਰ ਵੀ ਆਪ ਜੀ ਨੂੰ ਅਸੀਂ ਮਿਲਾਉਂਦੇ ਹਾਂ ਸੰਗਤ ਜੀ ਹੁਣੇ ਦੋ ਮਿੰਟ ਦੇ ਵਿੱਚ। ਆਜੋ ਭੈਣੇ, ਆਜੋ, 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 ਆਪਾਂ ਇੱਥੇ ਖੜ ਕੇ ਬਣਾਉਂਦੇ ਹਾਂ। ਆਜੋ ਜੀ, ਆਜੋ ਭੈਣੇ, ਆਜੋ।
ਆਜੋ ਆਜੋ ਭੈਣੇ। ਔਰ ਇਹ ਵੀ ਬਾਪੂ ਜੀ ਹੁਣੇ ਆਪਾਂ ਨਾਭੇ ਤੋਂ ਹੀ ਲੈ ਕੇ ਆਏ ਸੀ, ਬਹੁਤ ਬੁਰੇ ਹਾਲਾਤ ਸੀਗੇ ਜੀ ਬਾਪੂ ਜੀ ਦੇ। ਐਦਾਂ ਹੀ ਸਾਰਾ ਪਰਿਵਾਰ ਇੱਕ ਵਾਰੀ ਸੰਗਤ ਨੂੰ ਦਿਖਾ ਦਿਓ ਜੀ, ਜਿਹੜਾ ਐਦਾਂ ਹੀ ਬੈਠੇ ਗੁਰਬਾਣੀ ਸੁਣੀ ਜਾਂਦੇ ਨੇ ਜੀ। ਵੀਡੀਓ ਬਣਾਉਣ ਕਰਕੇ ਅਸੀਂ ਗੁਰਬਾਣੀ ਜਿਹੜੀ ਬੰਦ ਕਰਤੀ, ਨਹੀਂ ਇੱਦਾਂ ਆਨੰਦ ਲਈ ਜਾਂਦੇ ਨੇ, ਹਰ ਵਕਤ ਕੀਰਤਨ ਚੱਲੀ ਜਾਂਦਾ ਜੀ। ਲਓ ਜੀ ਤੁਸੀਂ ਆਜੋ ਭੈਣੇ, ਆਜੋ ਆਜੋ। ਇੱਕ ਜਣੇ ਨੂੰ ਸੇਵਾਦਾਰ ਨੂੰ ਭੇਜਿਓ ਜੀ, ਉਰੇ ਬੁਲਾ ਕੇ ਲੈ ਕੇ ਆਇਓ ਮਾੜਾ ਜਿਹਾ ਵੀਰ ਨੂੰ, ਵੀਰ ਨੂੰ ਆਜੋ ਆਜੋ ਭੈਣੇ, ਆਜੋ ਆਜੋ, ਉਰੇ ਆਜੋ ਭੈਣੇ, ਉਰੇ ਆਜੋ, ਆਜੋ ਆਜੋ ਭੈਣੇ, ਆਜੋ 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 ਮੇਰੀ ਭੈਣ ਆਜੋ। ਕਿੰਨੀ ਕੁ ਖੁਸ਼ੀ ਆ ਭਰਾ ਨੂੰ ਮਿਲਣ ਦੀ, ਸਾਨੂੰ ਉਦੋਂ ਵੀ ਵਾਧਾ ਤੁਹਾਨੂੰ ਇਕੱਠਿਆਂ ਨੂੰ ਦੇਖਦੇ ਹੋਏ ਭੈਣੇ। ਹਾਂ, ਆਉਣ ਵਾਲਾ ਭੈਣੇ ਮਿਲਿਓ ਤੁਸੀਂ, ਹੈ ਨਾ, ਬੜੀ ਖੁਸ਼ੀ ਆ, ਬਹੁਤ ਧੰਨਵਾਦ ਆਪ ਜੀ ਦਾ, ਸ਼ੁਕਰਾਨਾ ਤੁਸੀਂ ਆਏ ਚੱਲ ਕੇ। ਔਰ ਇੱਦਾਂ ਹੀ ਸੰਗਤ ਜੀ ਜਿਹੜਾ ਸੰਸਥਾ ਕੰਮ ਕਰ ਰਹੀ ਹੈ ਜੀ, ਆਪ ਜੀ ਦੇ ਨੇੜੇ ਤੇੜੇ ਕੋਈ ਹੋਰ ਐਸੀ ਸਰਬਜੀਤ ਵਰਗੀ ਭੈਣ ਕੋਈ ਹੋਵੇ ਤਾਂ ਜ਼ਰੂਰ ਸਾਨੂੰ ਤੁਸੀਂ ਜਿਹੜਾ ਸੁਨੇਹਾ ਲਾਓ, ਤਾਂ ਜੋ ਆਪਾਂ ਉਹਨਾਂ ਨੂੰ ਸਮੇਂ-ਸਮੇਂ ਤੇ ਲੈ ਕੇ ਆਈਏ। ਹੁਣ ਵੀ ਅੱਗੇ ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਆਪਾਂ ਨੇ ਲੈ ਕੇ ਆਉਣਾ, ਜਿਹੜਾ ਜਿਹੜੇ ਆਹ ਦੇਖੋ, ਵਾਹ ਜੀ ਵਾਹ, ਵਾਹ ਜੀ ਵਾਹ, ਮਿਲੋ ਭੈਣੇ, ਖੁਸ਼ ਹੋ ਗਿਆ ਪੂਰਾ। ਵਾਹਿਗੁਰੂ, ਸਾਹ 'ਚ ਸਾਹ ਪੈ ਗਏ ਕਿੱਦਣ ਦਾ, ਮਤਲਬ ਇੱਧਰ ਭੈਣ ਨੂੰ ਮਿਲੇ ਹੀ ਨਹੀਂ ਤੂੰ ਵੀਰੇ।
ਭੈਣ ਨੂੰ ਮਿਲ ਸਰਬਣ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ। ਹਾਂ, ਪਛਾਣ ਲਿਆ।
ਕਰੋ ਕਰੋ ਭੈਣੇ ਗੱਲ, ਪੁੱਛੋ ਪੁੱਛੋ।
ਪਹਿਚਾਨਿਆ?
ਹਾਂ, ਪਛਾਣ ਲਿਆ। ਮੈਂ ਮੈਂ ਠੀਕ ਹੋ ਗਿਆ ਤੇ ਤੂੰ ਨਹੀਂ ਠੀਕ ਹੋਈ?
ਕੀ ਹਾਲ ਹੈ? ਨਾ, ਮੈਂ ਠੀਕ ਹਾਂ।
ਠੀਕ ਹੋ ਗਈ ਹੈ।
ਐਦਾਂ
ਅੱਛਾ।
ਹਾਂ।
ਯਾਦ ਆ ਕਿ ਨਹੀਂ?
ਯਾਦ ਹੈ, ਯਾਦ।
ਤੇ ਫਿਰ ਠੀਕ ਹੈ, ਤੇ ਫਿਰ ਠੀਕ ਕਰ ਦਿੱਤਾ ਤੈਨੂੰ।
ਠੀਕ ਹੈ।
ਇਹ ਕੀ ਕੋਡ ਵਰਡ ਆ ਭੈਣੇ ਇੱਦਾਂ?
ਉਹ ਅਸੀਂ ਵੈਸੇ ਹੀ ਮਿਲਣ ਦੇ।
ਹੈਂਡਸ਼ੇਕ ਕਰ ਰਹੀ ਹੈ।
ਓਕੇ, ਅੱਛਾ, ਉਹਨੇ ਤਾਂ ਹੀ ਪੁੱਛਿਆ ਭੈਣ ਨੇ ਯਾਦ।
ਹੈਂਡਸ਼ੇਕ।
ਬਸ ਭੈਣੇ ਕਰੋ ਕਰੋ ਭੈਣੇ ਗੱਲ ਕਰੋ, ਪੁੱਛੋ ਪੁੱਛੋ ਗੱਲਬਾਤ ਕਰੋ।
ਹੋਰ ਠੀਕ ਹੈ?
ਠੀਕ ਹੈ, ਬਸ ਠੀਕ।
ਹੋਰ?
ਘਰ ਜਾਣਾ ਹੁਣ?
ਬਸ ਠੀਕ ਠਾਕ। ਜਾਣਾ ਜੀ।
ਅਸੀਂ ਮਿਲਣ ਆਏ ਤੈਨੂੰ, ਅਸੀਂ ਆਖਿਆ ਮਿਲ ਕੇ ਆਈਏ ਇਹਨੂੰ। ਪਹਿਲਾਂ ਇਹਦੇ ਕੋਲ ਗਏ, ਫਿਰ ਇਹਨੂੰ ਲਿਆਂਦਾ ਵੀ ਚੱਲ ਸੁਖਬੀਰ ਨੂੰ ਮਿਲ ਲਿਆ, ਇਹਨੂੰ ਵੀ ਮਿਲ ਲਿਆ।
ਉਹ ਵੈਸੇ ਸਾਊ ਬਹੁਤ ਆ ਜੀ, ਸਾਊ ਬਹੁਤ ਆ, ਅੱਜ ਤੱਕ ਕਦੇ ਗੁੱਸਾ ਨਹੀਂ। ਜੇ ਮੰਨ ਲਓ ਉਹਨੇ ਕਹਿਣਾ ਵੀ ਮੈਂ ਘਰ ਜਾਣਾ ਤਾਂ ਅਸੀਂ ਮਤਲਬ ਵੜਿਆ ਦੇਣਾ ਵੀ ਆਪਾਂ ਚੱਲਾਂਗੇ, ਠੀਕ ਹੋ ਜਾਓ। ਜਦੇ ਤੁਹਾਡੇ ਇੱਕ ਦੋ ਵਾਰੀ ਤਾਂ ਮਤਲਬ ਕੀਤਾ।
ਬੜੇ ਚੰਗੇ ਪਰਿਵਾਰ, ਚੰਗਾ ਖਾਨਦਾਨ ਦੇ ਵਿੱਚੋਂ ਆ, ਪਰ ਹੁਣ ਇਹਨਾਂ ਦਾ
ਅੱਛਾ ਜੀ, ਮਾੜਾ ਦੱਸੋ ਪਰਿਵਾਰ ਬਾਰੇ ਦੱਸੋ ਬੇਬੇ ਜੀ, ਕਿਵੇਂ ਮਤਲਬ?
ਪਰਿਵਾਰ ਇਸ ਤਰ੍ਹਾਂ ਹੀ, ਮਾਂ ਪਿਓ ਹੁਣ ਵਿਚਾਰਿਆਂ ਦਾ ਰਿਹਾ ਨਹੀਂ ਆ ਤੇ ਬਾਅਦ ਚੋਂ ਟੈਨਸ਼ਨ ਹੋ ਗਈ ਦਿਮਾਗ ਤੇ ਇਹਨਾਂ ਦੇ।
ਹਾਂਜੀ, ਇਹਨਾਂ ਦੇ ਮਾਤਾ ਪਿਤਾ ਕੀ ਕਰਦੇ ਸੀ ਜੀ?
ਇਹਨਾਂ ਦੀ ਫੈਕਟਰੀ ਸੀ ਇਹਨਾਂ ਦੇ ਡੈਡੀ ਦੀ।
ਕਾਹਦੀ ਫੈਕਟਰੀ?
ਹਾਂ, ਉਹ ਪੰਪ ਬਣਦੇ ਸੀ ਤੇਲ ਕੱਢਣ ਵਾਲੇ ਜਿਹੜੇ ਪਹਿਲੋਂ ਚੱਲਦੇ ਨਹੀਂ।
ਅੱਛਾ, ਉਹ ਕਿੱਥੇ ਸੀ ਜੀ ਫੈਕਟਰੀ?
ਤਰਨ ਤਾਰਨ ਵੀ ਸੀ, ਅੰਮ੍ਰਿਤਸਰ ਵੀ ਸੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਫਿਰ ਮਤਲਬ ਜਦੋਂ ਮਾਤਾ ਪਿਤਾ ਦੀ ਮੌਤ ਹੁੰਦੀ ਹੈ ਜੀ, ਉਸ ਤੋਂ ਬਾਅਦ ਸਾਰਾ ਕੁਝ ਖਰਾਬ ਹੋਇਆ ਜੀ?
ਬਾਅਦ ਚੋਂ ਇਹਨਾਂ ਟੈਨਸ਼ਨ ਲੈ ਲਈ, ਦੋਵੇਂ ਭੈਣ ਭਰਾ ਰਹਿ ਗਏ ਤੇ।
ਜੀ ਭੈਣੇ, ਤੁਸੀਂ ਬਾਅਦ ਚੋਂ ਟੈਨਸ਼ਨ ਲੈਤੀ, ਤੁਸੀਂ ਦੇਖੀ ਹੈ ਫੈਕਟਰੀ ਤੁਹਾਡੀ?
ਹਾਂ। ਹਾਂਜੀ, ਜਾਂਦੀ ਹੁੰਦੀ ਸੀ ਡੈਡ ਜੀ ਦੇ ਨਾਲ।
ਓਕੇ, ਸਤਵੀਰ ਨੇ ਵੀ ਦੇਖੀ ਹੈ ਜੀ?
ਹਾਂਜੀ, ਜਾ।
ਤੁਸੀਂ ਜਾਂਦੇ ਹੁੰਦੇ ਸੀ ਫੈਕਟਰੀ 'ਚ ਵੀਰੇ? ਕਿੱਥੇ ਸੀਗੀ ਫੈਕਟਰੀ ਉਹ?
ਅੰਮ੍ਰਿਤਸਰ ਸੀ, ਗੋਬਿੰਦ ਨਗਰ ਸੀ ਬਾਬਾ ਜੀ।
ਅੱਛਾ, ਕੀ ਬਣਦਾ ਸੀ ਜੀ ਉੱਥੇ?
ਇਹ ਪੰਪ ਬਣਦੇ ਸੀ, ਪੰਪ ਤੇਲ ਕੱਢਣ ਵਾਲੇ।
ਓਕੇ ਓਕੇ। ਮਾਤਾ ਜੀ, ਮਤਲਬ ਹੋਰ ਇਹਨਾਂ ਦੇ ਫਿਰ ਜਦੋਂ ਮਾਤਾ ਪਿਤਾ ਸੀਗੇ ਉਦੋਂ ਐਡਾ ਵਧੀਆ ਕੰਮ ਸੀਗਾ, ਇਹ ਕਿਵੇਂ ਮਤਲਬ ਹਾਲਾਤ ਇਹ ਬਣ ਗਏ ਜੀ?
ਬਹੁਤ ਸਾਡੇ ਸਾਰੇ ਰਿਸ਼ਤੇਦਾਰਾਂ ਚੋਂ ਇਹਨਾਂ ਦਾ ਸਟੈਂਡਰਡ ਸੀ ਸਾਡੇ।
ਓਕੇ ਜੀ, ਮਤਲਬ ਇਹ
ਪਰ ਪਤਾ ਨਹੀਂ ਕੀ ਮਹਾਰਾਜ ਦੀ ਮਰਜ਼ੀ ਹੈ।
ਫਿਰ ਜਦੋਂ ਉੱਥੇ ਘਰ ਦੇ ਵਿੱਚ ਦੋਨੇ ਭੈਣ ਭਰਾ ਰਹਿੰਦੇ ਸੀ ਮਾਤਾ ਜੀ, ਉਦੋਂ ਕੀ ਇਹੋ ਜਿਹੇ ਹਾਲਾਤ ਕਿਉਂ ਨਹੀਂ ਸਾਂਭਿਆ ਕਿਸੇ ਨੇ ਜੀ?
ਉਹੀ ਨਾ, ਮੁੜ ਕੇ ਇਹਨੂੰ ਵੀ ਥੋੜ੍ਹੀ ਜਿਹੀ ਟੈਨਸ਼ਨ ਹੋ ਗਈ, ਅਸੀਂ ਜਾਂਦੇ ਹਾਂ ਨਾ।
ਅਸੀਂ ਜਾਂਦੇ ਸੀ ਨਾ ਤੇ ਇਹ ਫਿਰ ਪਛਾਣਦੇ ਨਹੀਂ ਸੀ, ਇੱਟ ਲੈ ਕੇ ਮਾਰਦੇ ਸੀ।
ਜੀ ਹਾਂਜੀ, ਟੈਨਸ਼ਨ ਜੀ
ਅਸੀਂ ਉੱਥੋਂ ਦੇ ਸਰਪੰਚ ਨਾਲ ਵੀ ਗੱਲ ਕੀਤੀ ਸੀ ਤੇ ਜਿਹੜਾ ਇਹਨਾਂ ਦਾ ਵੱਡਾ ਬ੍ਰਦਰ ਸੀ, ਉਹ ਕਹਿੰਦਾ ਤੂੰ ਜਾਇਦਾਦ ਕਰਕੇ ਆਉਂਦੀ ਆ।
ਜੀ ਹਾਂਜੀ, ਉਹ ਥੋੜਾ ਕਰਦਾ, ਉਹ ਥੋੜਾ ਜਿਹਾ ਕਰਦੇ ਨੇ।
ਇਸ ਹਾਂਜੀ, ਇਸ ਕਰਕੇ ਬਸ ਪਿੱਛੇ ਹਟ।
ਜਦੋਂ ਅਸੀਂ ਇਹਨਾਂ ਨੂੰ ਲੈਣ ਗਏ ਸੀ, ਉਹਨਾਂ ਨੇ ਉੱਥੇ ਕਿਹਾ ਵੀ ਅਸੀਂ ਨਹੀਂ ਜਾਣ ਦਿੰਦੇ, ਐਦਾਂ ਨਹੀਂ ਕਰਨ ਦਿੰਦੇ, ਆਹ ਨਹੀਂ ਕਰਨ ਦਿੰਦੇ। ਫਿਰ ਉਹ ਤਾਂ ਸੰਗਤ ਨੇ ਕਿਹਾ ਵੀ ਭਾਈ ਧੀ ਦੀ ਜ਼ਿੰਦਗੀ ਦਾ ਸਵਾਲ ਆ, ਵੀਰ ਦੀ ਜ਼ਿੰਦਗੀ ਦਾ ਸਵਾਲ ਆ। ਉਦੋਂ ਦੇ ਹਾਲਾਤ ਦੇਖੋ ਔਰ ਅੱਜ ਦੇ ਹਾਲਾਤ ਦੇਖੋ। ਭੈਣ ਨੂੰ ਤਾਂ ਚਲੋ ਸਾਰੀ ਸਮਝ ਆ ਜੀ ਹੁਣ।
ਅਸੀਂ ਉਹਦੇ ਘਰ ਗਏ ਤੇ ਕਹਿੰਦਾ ਤੁਸੀਂ ਵੀ ਇਹਨੂੰ ਇਹਨਾਂ ਨੂੰ ਕੀ ਵੇਖਣ ਆਏ ਜੇ, ਕਿਉਂ ਆਏ? ਅਸੀਂ ਆਖਿਆ ਸਾਡੇ ਭੈਣ ਭਰਾ, ਅਸੀਂ ਵੇਖਣਾ ਇਹਨਾਂ ਨੂੰ।
ਜੀ।
ਹਾਂ,
ਮੈਨੂੰ ਬਹੁਤ ਗਾਲਾਂ ਕੱਢੀਆਂ ਸੀ ਉਹਨੇ।
ਇਹ- ਇਹਨਾਂ ਦੇ ਭਰਾ ਨੇ ਜੀ ਉਹ ਕੀ ਕੀ ਕਹਿੰਦਾ ਮਤਲਬ ਉਹ ਘਰ ਕਰਕੇ ਜੀ?
ਹਾਂਜੀ। ਹਾਂ, ਕਹਿੰਦਾ ਕਿ ਤੂੰ ਜਾਇਦਾਦ ਪਿੱਛੇ ਆਉਂਦੀ ਆ, ਤੇਰਾ ਇੱਥੇ ਕੁਛ ਨਹੀਂ ਹੈਗਾ, ਤੂੰ ਤੇ ਆਪ ਨਾਨਕਿਆਂ ਘਰ ਪਲੀ ਆ।
ਜਾਇਦਾਦ ਪਿੱਛੇ।
ਮੈਂ ਕਿਹਾ ਵੀਰ ਜੀ, ਮੈਂ ਤੇ ਵੀ ਉਹਨਾਂ ਕਰਕੇ ਆਉਂਦੀ ਕਿ ਮੈਂ ਉਹਨਾਂ ਨਾਲ ਬਚਪਨ 'ਚ ਖੇਲੀ ਆ ਤੇ ਮੈਨੂੰ ਕੋਈ ਜਾਇਦਾਦ ਦੀ ਭੁੱਖ ਨਹੀਂ ਹੈਗੀ।
ਜੀ
ਇਹ ਤੇ ਇਹਦਾ ਸਾਲ ਦਾ ਫਰਕ ਆ
ਤੇ
ਜੀ
ਦੋਵਾਂ ਭੈਣਾਂ ਦਾ, ਮਾਸੀ
ਫਿਰ ਉਸ
ਠੀਕ ਹੈ ਜੀ।
ਦੀ ਕੁੜੀ ਦਾ।
ਤੋਂ ਬਾਅਦ ਫਿਰ ਅਸੀਂ ਗਏ ਨਹੀਂ, ਦੋ ਵਾਰੀ ਅਸੀਂ ਗਏ ਸੀ, ਇਹਨਾਂ ਨੂੰ ਨਾਲ ਲੈ ਕੇ ਗਈ ਸੀ, ਭਰਾ ਸੀ, ਸਾਰੇ ਸੀ।
ਮੇਰੇ ਨਾਲ ਤਾਂ ਚਲੋ ਛੋਟੀਆਂ ਕਾਫੀ। ਸਾਡੀ ਮੰਮੀ ਹੋਣੀ ਪੰਜ ਭੈਣਾਂ ਹੀ ਸੀ, ਸਾਡਾ ਮਾਮਾ ਨਹੀਂ ਸੀ ਕੋਈ।
ਫਿਰ ਉਹ
ਜੀ
ਤੇ ਇਹ ਚਲੋ ਸਾਡਾ ਬੜਾ ਪ੍ਰੇਮ ਪਿਆਰ ਸੀ ਤੇ ਹੁਣ ਵੀ ਸਾਨੂੰ ਬੜਾ ਇਹਨਾਂ ਦਾ ਦੁੱਖ ਆਉਂਦਾ,
ਇਹ ਵੀਰ ਜੀ ਪਛਾਣਦੇ ਸੀ, ਸੁਖਬੀਰ ਜਿਹੜਾ ਇਹ ਪਛਾਣਦਾ।
ਠੀਕ ਹੈ, ਠੀਕ ਹੈ ਜੀ।
ਘਰ ਬੈਠਿਆਂ ਵੀ ਦੁੱਖ ਆਉਂਦਾ ਸਾਨੂੰ।
ਇੱਕ ਮਿੰਟ ਵੀਰੇ, ਵੀਰ ਇੱਧਰ ਨੂੰ ਆਪਾਂ ਗੱਲ ਕਰ ਲਈ, ਫਿਰ ਕਰ ਲਿਓ ਲੰਬੀਆਂ ਗੱਲਾਂ, ਉਰੀ ਨੇ ਜਾਂਦੇ ਨਹੀਂ ਕਿਤੇ। ਅੱਛਾ, ਤੇ ਜੀ ਫਿਰ ਮਤਲਬ ਜਦੋਂ ਉੱਥੇ ਗਏ, ਅ- ਅਸਲ ਸਾਨੂੰ ਨਾ ਜੀ ਪਹਿਲਾਂ ਵੀ ਦੱਸਿਆ ਕਈਆਂ ਨੇ, ਉਹ ਚਾਹੁੰਦੇ ਨਹੀਂ ਸੀ ਨਾ ਇਲਾਜ ਹੋਵੇ ਜੀ। ਇਹ ਸੱਚ ਹੈ ਨਾ ਜੀ ਗੱਲ?
ਹਾਂਜੀ ਹਾਂ।
ਹਾਂਜੀ।
ਉਹਨਾਂ ਨੂੰ ਇਹੀ ਲੱਗਦਾ ਵੀ ਖਾਨੀ ਘਰ ਕਿਚ ਕੀ ਹੁਣ ਘਰ ਦੱਸੋ ਕੀ ਕਰਨਾ ਕਿਸੇ ਨੇ ਘਰ ਜਦੋਂ ਭੈਣ ਭਰਾ ਹਨਾ ਇਦਾਂ ਹੋਣ।
ਮੇਰੇ ਨਾਲ ਤੇ ਬਹੁਤ ਖੈਰ ਖਾਂਦੇ ਆ ਉਹ। ਘਰ
ਅਸਲ ਇਹ ਜ਼ਿੰਦਗੀ
ਅਸੀਂ ਚਾਹੁੰਦੇ ਇਹ ਠੀਕ ਹੋ ਜਾਣ ਤੇ ਘਰ ਤੇ ਇੱਥੇ ਰਹਿ ਜਾਂਦੇ, ਘਰਾਂ ਨੂੰ ਕੀ ਕਰਨਾ।
ਜੀ ਬਿਲਕੁਲ ਬਿਲਕੁਲ। ਹੁਣ ਉਹ ਘਰ ਸਾਫ ਸਫਾਈ ਕਰਤਾ ਦੀ ਕਿਸੇ ਨੇ ਜੀ ਬਾਅਦ ਚੋਂ?
ਹਾਂ, ਇਹ ਠੀਕ ਹੋ ਜਾਣ। ਨਹੀਂ ਨਹੀਂ, ਅਸੀਂ ਤੇ
ਉਦਾਂ ਹੀ ਹੈ ਜੀ?
ਨਹੀਂ, ਅਸੀਂ ਇਹ ਕਹਿੰਦੇ ਆ ਕਿ ਅਸੀਂ ਕੁਛ ਨਹੀਂ ਕਰ ਸਕਦੇ।
ਤੁਹਾਨੂੰ ਕਹਿੰਦੇ ਆ ਵੀ ਤੁਸੀਂ,
ਮੇਰੀਆਂ ਆਪਣੀਆਂ ਚਾਰ ਬੇਟੀਆਂ ਵਾ, ਕਿ ਮੈਂ ਭੈਣ ਭਰਾਵਾਂ ਤਰ੍ਹਾਂ ਇਹਨਾਂ ਨੂੰ ਮੰਨਦੀ ਜ਼ਰੂਰ ਹਾਂ, ਕਿ ਮੈਂ ਬੰਗਲੌਰ ਰਹਿੰਦੀ, ਮੈਂ ਇੱਥੇ ਰਹਿ ਨਹੀਂ ਸਕਦੀ, ਨਹੀਂ ਤੇ ਮੈਂ ਅੱਜ ਵੀ ਅਪ- ਅੰਮ੍ਰਿਤਸਰ ਆਪਣੇ ਘਰ ਰੱਖਣ ਨੂੰ ਤਿਆਰ ਆ, ਕਿਉਂਕਿ ਮੇਰੇ ਬੱਚਿਆਂ ਵਾਂਗੂ ਹੀ ਆ, ਮੇਰੇ ਭੈਣ ਭਰਾਵਾਂ ਵਾਂਗੂ ਵੀ ਆ। ਜਿੰਨਾ ਕੁ ਦੁੱਖ ਆ ਨਾ ਸਾਨੂੰ ਬਹੁਤ ਜ਼ਿਆਦਾ। ਤੁਸੀਂ ਉਦੋਂ ਕਿਹਾ ਸੀ ਕਿ ਤੁਸੀਂ ਉਦੋਂ ਕਿੱਥੇ ਸੀ, ਪਰ ਇਹਨਾਂ ਨੂੰ ਪਤਾ ਕਿ ਮੈਂ ਆਉਂਦੀ ਹੀ ਹਨਾ ਸੁਖਬੀਰ,
ਜੀ ਜੀ।
ਅਸੀਂ ਦੋਵੇਂ ਉਦੋਂ ਗਏ ਤੇ ਹੈਗੇ ਘਰ।
ਹਾਂ ਆਈ ਸੀ, ਹਾਂ ਗਏ ਸੀ।
ਨਹੀਂ ਮਤਲਬ ਘਰ ਬਾਰ ਫਿਰ ਕਿਸੇ ਨੇ ਕਰਿਆ ਨਹੀਂ ਸਾਫ ਵੀਰੇ ਫਿਰ ਘਰ ਬਾਰ?
ਹਾਂਜੀ। ਉਹਨਾਂ ਨੇ ਤਾਲਾ ਲਾ ਲਿਆ ਜੀ।
ਅੱਛਾ
ਕਿਸੇ ਨੇ ਨਹੀਂ ਕਰਨਾ। ਅਸੀਂ ਤੇ ਕਹਿੰਦੇ ਤੁਹਾਨੂੰ ਵੀ ਤੁਸੀਂ ਜਾ ਕੇ ਕਰਵਾਓ ਉਹਨਾਂ ਦਾ ਘਰ ਬਾਹਰ ਸਾਫ਼, ਅਸੀਂ ਤੇ ਕਰਵਾ ਨਹੀਂ ਸਕਦੇ ਕਿਉਂ ਸਾਨੂੰ
ਉਹਨਾਂ ਨੇ ਤਾਲਾ ਲਾ ਲਿਆ। ਹੁਣ ਇਹ ਨਹੀਂ ਪਤਾ ਇਹਨਾਂ ਦੀਆਂ। ਹਾਂ, ਇੱਕ ਇਹਨਾਂ ਦੇ ਘਰ ਮੀਟਰ ਲੱਗ ਜੇ, ਇੱਕ ਇਹਨਾਂ ਦਾ ਸਾਫ਼ ਹੋ ਜੇ
ਜੀ।
ਪਾਣੀ ਬੱਤੀ ਹੈ ਨਹੀਂ ਤਾਂ ਹੀ ਇੰਨਾ ਵਿਚਾਰਿਆਂ ਨੇ ਕਿੰਨੇ ਹਾਂ
ਚਲੋ। ਹਾਂ, ਜ਼ਿਆਦਾ ਬਹੁਤ ਇਹਨਾਂ ਨੇ ਪਾਣੀ ਤੋਂ ਤਕਲੀਫ
ਹੁਣ ਤਾਂ ਮਤਲਬ ਰਹਿ ਸਕਦੇ ਨੇ ਜੀ ਦੋਨੇ ਜਣੇ ਹਨਾ, ਕਿ ਹਜੇ ਕੱਚਾ ਹੀ ਥੋੜੇ?
ਥੋੜੀ ਜਿਹੀ ਲੋੜ ਹੋਰ ਹੈਗੀ ਆ।
ਹਾਂ, ਕੋਈ ਨਾ, ਭੈਣ ਤਾਂ ਸਮਝਦਾਰ ਬਹੁਤ ਆ, ਪੂਰੀ ਸਮਝਦਾਰ ਆ ਜੀ, ਆਪਾਂ
ਹਜੇ ਹੈਗੀ।
ਮੈਂ ਛੇ ਕੁ ਮਹੀਨਿਆਂ ਤੱਕ ਆਵਾਂਗੀ ਤੇ ਫਿਰ।
ਕੋਈ ਗੱਲ ਨਹੀਂ। ਠੀਕ ਆ, ਬਿਲਕੁਲ ਠੀਕ ਆ।
ਹਾਂਜੀ।
ਆਪਾਂ ਘਰ-ਬਾਰ ਜੀ ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਆਪਾਂ ਉੱਥੇ ਲਿਖਤੀ ਰੂਪ ਦੇ ਵਿੱਚ ਐਸਡੀਐਮ ਸਾਹਿਬ ਨੂੰ ਦਵਾਂਗੇ ਜੀ।
ਹਾਂਜੀ।
ਲਿਖਤੀ ਰੂਪ ਦੇ ਵਿੱਚ ਦੇ ਕੇ ਸੁਖਵੀਰ ਦਾ ਤੇ ਭੈਣ ਦਾ ਘਰ ਸਾਫ਼ ਕਰਾ ਕੇ ਜੀ ਇਹਨਾਂ ਨੂੰ ਚਾਬੀ ਦੇ ਕੇ ਉੱਥੇ ਫਿਰ ਮਤਲਬ ਰਹਿਣਗੇ ਹਨਾ।
ਮੀਟਰ ਲਵਾ ਦਿਓ।
ਇੱਕ ਥੋੜੀ ਜਿਹੀ ਦੁਕਾਨ ਦਾ ਕੁਛ ਕਰ ਦਿੱਤਾ, ਇਹਨਾਂ ਦੀ ਦੁਕਾਨ ਤੇ ਖੁਦ ਹੀ ਹੈਗੀ ਆ।
ਹਾਂ, ਨਹੀਂ ਬਿਲਕੁਲ, ਅਸੀਂ ਸੰਗਤ ਅੱਗੇ ਬੇਨਤੀ ਕਰਾਂਗੇ ਜੀ, ਆਉਣ ਵਾਲੇ ਸਮੇਂ 'ਚ ਸੁਖਵੀਰ ਨੂੰ ਦੁਕਾਨ ਦੇ ਵਿੱਚ ਜਿਹੜਾ ਸੌਦਾ ਪਾ ਕੇ ਦਿੱਤਾ ਜਾਊਗਾ ਜੀ, ਜੋ ਵੀ ਕਹੂਗਾ ਇਹ ਵੀਰ, ਇਹ ਆਪਣਾ ਘਰ ਚਲਾ ਸਕਣਗੇ ਜੀ। ਅਸੀਂ ਪ੍ਰੋਮਿਸ ਕਰਦੇ ਹਾਂ, ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਜਦੋਂ ਇਹ ਵੀਰ ਪ੍ਰੋਪਰ ਭੈਣ ਤੇ ਭਰਾ ਐਨ ਪ੍ਰੋਪਰ ਠੀਕ ਹੋ ਗਏ ਤਾਂ ਇਹਨਾਂ ਦਾ ਘਰ-ਬਾਰ ਆਪਾਂ ਐਸਡੀਐਮ ਸਾਹਿਬ ਨੂੰ ਦੇ ਕੇ ਉੱਥੇ ਲੈਟਰ, ਤਾਂ ਜੋ ਇਹਨਾਂ ਦਾ ਭਰਾ ਜਿਹੜਾ ਉਹਨੂੰ ਇਹ ਲੱਗਦਾ ਵੀ ਇਹ ਭੈਣਾਂ ਜਿਹੜੀਆਂ ਨੇ ਵੀ ਪ੍ਰਾਪਰਟੀ ਸਾਡੇ ਘਰ ਪਿੱਛੇ ਕਰ ਦੇਣ, ਕਿਉਂਕਿ ਘਰ ਹਸਪੀਟਲ ਦੇ ਸਾਹਮਣੇ ਆ ਜੀ, ਸ਼ਹਿਰ ਦੇ ਵਿੱਚ ਆ, ਪਰ ਕੋਈ ਬੰਦਾ ਘਰ ਨਹੀਂ ਦੱਬਣਾ ਚਾਹੁੰਦਾ। ਹਰੇਕ ਨੂੰ ਇਹ ਹੈ ਵੀ ਸਾਡੇ ਬੱਚੇ ਨੇ ਜਿਹੜੇ, ਸਾਡੀ ਭੈਣ ਆ। ਭੈਣੇ ਆਜੋ ਉਹਨਾਂ ਨੂੰ ਖੜ ਜਾਓ ਤੁਸੀਂ ਵੀ। ਜਿਹੜੀ ਭੈਣ ਆ, ਭੈਣ ਤਾਂ ਹੱਸੀ ਹੋ ਜਾਂਦੀ ਆ। ਹੈਂ ਭੈਣ?
Thanks. Happy Rakhri to all of you.
ਹੈਂ ਜੀ,
Happy Rakhri to all of you.
ਵਾਹ ਜੀ ਵਾਹ, ਵਾਹ ਜੀ,
ਮੈਂ
Thank thanks
ਬਹੁਤ ਧੰਨਵਾਦ ਭੈਣੇ।
ਕਾਲੇ ਵੀਰ ਕੋਲੋਂ ਨਹੀਂ ਡਰਦੀ, ਇਹਨਾਂ ਦਾ ਜਿਹੜਾ ਬ੍ਰਦਰ ਆ ਮੈਂ ਨਹੀਂ ਡਰਦੀ ਉਹਦੇ ਕੋਲੋਂ,
so much.
ਜੀ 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 ਜੀ
ਮਰਨਾ ਤੇ ਇੱਕ ਦਿਨ ਹੈ ਹੀ ਆ, ਹਨਾ। ਮੈਂ ਇਹੋ ਇਹਨਾਂ ਦੀ ਮੰਮੀ ਨੇ ਉਹਨਾਂ ਨੂੰ ਬੇਦਖਲ ਕੀਤਾ ਹੋਇਆ ਸੀ, ਉਹਨਾਂ ਨੂੰ ਜਗ੍ਹਾ ਵੱਖਰੀ ਲੈ ਕੇ ਦਿੱਤੀ ਹੋਈ ਸੀ। ਇਹ ਜਗ੍ਹਾ ਦੇ ਵਿੱਚ ਉਹਦਾ ਕੋਈ ਹਿੱਸਾ ਨਹੀਂ ਹੈਗਾ, ਇਹ ਦੋਨਾਂ ਦਾ ਆ।
ਓਕੇ ਜੀ
ਤੇ ਇਹ ਯਾਨੀ ਕਿ ਜੋ ਵੀ ਕੀਤਾ ਜਾਵੇ ਇਹਨਾਂ ਦੋ ਬੱਚਿਆਂ ਲਈ ਕੀਤਾ ਜਾਵੇ।
ਜੀ। ਨਹੀਂ ਭੈਣੇ, ਕਾਨੂੰਨ ਹੈਗਾ ਜੀ ਇਹਨਾਂ ਨੂੰ ਹੱਕ ਦਿਵਾਉਣ ਲਈ, ਕਾਨੂੰਨ ਹੈਗਾ ਜੀ, ਤੁਸੀਂ ਬੇਚਿੰਤ ਰਹੋ
ਬਾਕੀ ਇਹਨਾਂ ਦਾ ਪੈਸਾ ਵੀ ਬਹੁਤ ਬੈਂਕ 'ਚ ਪਿਆ ਵਾ, ਗੋਲਡ ਵਗੈਰਾ ਵੀ ਸੀ।
ਜੀ।
ਗੋਲਡ ਬਹੁਤ ਜ਼ਿਆਦਾ।
ਹੁਣ ਇਹ ਨਹੀਂ ਪਤਾ ਕਿ ਉਹ ਕਿੱਥੇ ਆ, ਜਾਂ ਤੇ ਦੀਦੀ ਠੀਕ ਹੋਣਗੇ, ਇਹਨਾਂ ਨੂੰ ਪਤਾ ਹੋਊਗਾ ਕੀ ਹਿਸਾਬ ਕਿਤਾਬ।
ਭੈਣੇ ਤੁਹਾਨੂੰ ਪਤਾ ਤੁਹਾਡੇ ਖਾਤੇ ਦੇ ਵਿੱਚ ਪੈਸੇ ਕਿੰਨੇ ਸੀ ਜੀ?
ਨਹੀਂ, ਖਾਤੇ ਵਿੱਚ ਗੋਲਡ ਸ਼ਾਇਦ ਹੋਵੇ।
ਗੋਲਡ ਜੀ ਕਿੰਨਾ ਕੁ ਸੀ ਜੀ?
ਉਹ ਤੇ ਕੁਛ ਕੇ ਜੀ ਹੋਏਗਾ, ਕੁਛ ਕੇ ਜੀ ਹੋਏਗਾ ਹੋਏਗਾ।
ਕੁਛ ਕੇ ਜੀ।
ਹਾਂਜੀ, ਕਿਉਂਕਿ ਪਹਿਲਾਂ ਦਾ ਬਣਿਆ ਹੋਇਆ ਸੀ।
ਓਕੇ, ਇੱਕ ਕਿਲੋ, ਇੱਕ ਕਿਲੋ ਤਾਂ ਗੋਲਡ ਆ ਜੀ ਭੈਣ ਉਹਨਾਂ ਕੋਲ, ਜ਼ਿਆਦਾ ਵੀ ਹੋ ਸਕਦਾ
ਜ਼ਿਆਦਾ ਵੀ ਹੋ ਸਕਦਾ ਆ।
ਨਹੀਂ, ਬਹੁਤ ਜ਼ਿਆਦਾ ਸੀ।
ਜੀ। ਇੱਕ ਕਿਲੋ ਤਾਂ ਗੋਲਡ ਸੀਗਾ ਘਰ ਦੇ ਵਿੱਚ, ਜੋ ਅੱਜ ਵੀ ਹੋ ਸਕਦਾ ਜੀ।
ਪੰਜ ਪੰਜ ਤੋਲੇ ਦਾ ਤੇ ਹਾਰ ਹੀ ਸੀ ਇਹਨਾਂ ਦਾ।
ਹਾਂਜੀ,
ਔਰ ਦੱਸਦੇ ਨੇ ਭੈਣ, ਭੈਣੇ ਕਿੰਨਾ ਕੁ ਪੈਸਾ ਹੋਊ ਉਦੋਂ?
ਪੈਸਾ ਕਿਉਂਕਿ ਇਹਨਾਂ ਨੇ ਇੱਥੋਂ ਦੋ ਦੋ ਸੌ ਗਜ ਦੀ ਜਗ੍ਹਾ ਵੇਚੀ ਸੀ ਤਰਨਤਾਰਨ ਰੋਡ ਦੇ ਉੱਤੋਂ, ਦੋ ਇੱਕ ਪੱਟੀਆਂ ਵੇਚੀ, ਉਹ ਪ- ਤਰਨਤਾਰਨ ਤੋਂ ਵੇਚੀ, ਜਾਣੀ ਕਿ ਉਹ ਵੀ ਕਰੋੜ ਡੇਢ ਕਰੋੜ ਦੀ ਵੇਚੀ ਸੀ
ਦੋ ਦੋ ਜਗ੍ਹਾ ਵੇਚੀਆਂ, ਅੰਮ੍ਰਿਤਸਰੋਂ ਵੀ ਤੇ ਤਰਨਤਾਰਨ।
ਵਾਹਿਗੁਰੂ ਵਾਹਿਗੁਰੂ। ਉਹ ਭੈਣੇ ਪੈਸੇ ਫਿਰ ਕੌਣ ਲੈ ਗਿਆ?
ਇਹਨਾਂ ਨੇ। ਉਹ ਪਤਾ ਨਹੀਂ, ਇਹਨਾਂ ਨੂੰ ਹੀ ਪਤਾ ਹੋਊਗਾ ਸੇਫ ਕੀਤੇ
ਪਤਾ ਹੀ ਨਹੀਂ ਕੋਈ ਸਾਨੂੰ।
ਬੇ ਭੈਣਾ, ਭੈਣ ਜੀ ਉਹ ਪੈਸਾ ਕਿਹਨੇ ਲੈ ਲਿਆ ਤੁਹਾਤੋਂ?
ਕਿੱਦਾਂ ਕੀ
ਮੇਰੇ ਕੋਲੋਂ ਤਾਂ ਨਹੀਂ ਲਿਆ, ਪਰ ਇੰਨੀ ਮਹਿੰਗੀ ਵਿਕੀ ਨਹੀਂ ਹੈ।
ਨਹੀਂ, ਕਿਸੇ ਨੇ ਨਹੀਂ।
ਓਕੇ, ਚਲੋ ਘੱਟ ਵਿਕੀ ਹੋਊਗੀ। ਉਹ ਭੈਣੇ ਪੈਸਾ ਬੈਂਕ 'ਚ ਪਿਆ ਸੀ?
ਪਤਾ ਨਹੀਂ, ਉਹ ਮੰਮੀ ਡੈਡੀ ਨੂੰ।
ਘੱਟ।
ਕੋਈ ਨਾ ਜੀ, ਆਪਾਂ ਨਾ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਦਿੰਨੇ ਆ ਵੀ ਜਿਹੜਾ ਇਹਨਾਂ ਬੱਚਿਆਂ ਦਾ ਹੱਕ ਆ ਉਹ ਦਵਾਇਆ ਜਾਵੇ ਜੇ ਕਿਸੇ ਨੇ।
ਚਲੋ ਜਿੰਨੀ ਵੀ ਹੋਊ। ਹਾਂਜੀ।
ਇੱਕ ਉਹਦਾ ਮਕਾਨ ਲੈ ਲਿਆ ਸੀ ਜਿਹ 'ਚ ਅ, ਅ, ਦੂਸਰੇ ਵੀਰ ਜੀ ਰਹਿੰਦੇ ਨਾ, ਉਹ ਲੈ ਲਿਆ ਸੀ।
ਅੱਛਾ, ਉਹ ਲੈ ਲਿਆ, ਠੀਕ ਹੈ।
ਹਾਂ, ਮਕਾਨ ਲੈ ਕੇ ਦਿੱਤਾ ਸੀ ਨਾ ਉਹਨੂੰ।
ਚਲੋ ਕਿਉਂਕਿ ਇਹਨਾਂ ਨੂੰ ਹੀ ਪਤਾ ਹੈ, ਸਾਨੂੰ ਜ਼ਿਆਦਾ ਨਹੀਂ ਪਤਾ।
ਓਕੇ ਠੀਕ ਆ। ਤੇ ਭੈਣੇ ਮਤਲਬ ਜਿਹੜਾ ਤੁਹਾਡਾ ਕੋਈ ਹੋਰ ਤੁਹਾਡੇ ਨਾਮ ਤੇ ਕੋਈ ਗੋਲਡ ਪਿਆ, ਉਹ ਕੋਈ ਪਿਆ ਕਿਤੇ?
ਪਤਾ ਨਹੀਂ ਹੁਣ।
ਓਕੇ ਓਕੇ, ਕੋਈ ਗੱਲ ਨਹੀਂ ਭੈਣੇ, ਮਤਲਬ ਆਪਾਂ ਉਹ ਚੈੱਕ ਕਰਵਾ ਕੇ ਨਾ ਤੁਹਾਨੂੰ ਤੁਹਾਡਾ ਹੱਕ
ਲੋਕਰ 'ਚ ਹੀ ਰੱਖਿਆ ਸੀ।
ਪੈਰ ਪੁੱਤ ਸੌ ਫੁੱਟੀ ਦੇ ਸਾਹਮਣੇ ਇਹਨਾਂ ਦੀ ਉਹ।
ਮਿਲੂਗਾ ਜੀ। ਸਾਨੂੰ ਇਸ ਚੀਜ਼ ਦਾ ਨਹੀਂ ਸੰਗਤ ਜੀ ਪਤਾ ਸੀਗਾ, ਸਾਨੂੰ ਇੰਨਾ ਪਤਾ ਸੀ ਵੀ ਇਹ ਵਧੀਆ ਪਰਿਵਾਰ ਦੇ ਵਿੱਚੋਂ ਨੇ, ਕਿਉਂਕਿ ਅਸੀਂ ਉੱਥੇ ਤੱਕ ਨਹੀਂ ਜਾਂਦੇ ਵੀ ਅਸੀਂ ਰਜਿਸਟਰੀਆਂ ਖੋਲੀਏ ਕਿਸੇ ਦੀਆਂ ਜਾਂ ਦੇਖੀਏ। ਅਸੀਂ ਤਾਂ ਸਾਰਿਆਂ ਦੀਆਂ, ਅਸੀਂ ਤਾਂ ਆਪਣੀਆਂ ਵੀ ਡੋਨੇਟ ਕਰਤੀਆਂ ਜਗ੍ਹਾ ਜੀ।
ਪਰ ਉਹ ਇਸ ਟਾਈਮ ਤੇ ਇਹਨਾਂ ਦੇ ਬ੍ਰਦਰ ਨੇ ਹੀ ਕਬਜ਼ਾ ਕਰ ਲਿਆ ਉਹ ਮਕਾਨ ਦੇ।
ਜੀ ਦੇਖੋ, ਮਕਾਨ ਤੇ ਕਬਜ਼ਾ ਉਹ ਨਹੀਂ ਕਰ ਸਕਦਾ ਇਹਨਾਂ ਦੇ ਤੇ। ਆਪਾਂ ਉੱਥੇ ਨਾ ਪ੍ਰਸ਼ਾਸਨ ਨੂੰ ਲਿਖਤੀ ਰੂਪ 'ਚ ਦੇਵਾਂਗੇ ਤਾਂ ਉਹਨਾਂ ਨੂੰ ਕਹਾਂਗੇ ਵੀ ਇਹਨਾਂ ਭੈਣ ਤੇ ਭਰਾ ਦਾ ਹੱਕ ਜਿਹੜਾ ਦਵਾਇਆ ਜਾਵੇ।
ਉਹਨੇ ਤਾਲੇ ਲਾਏ।
ਠੀਕ ਹੈ ਜੀ, ਆਪਾਂ ਨਹੀਂ ਸਿੱਧਾ ਜਾਵਾਂਗੇ, ਜਾਣ ਨੂੰ ਤਾਂ ਆਪਾਂ ਵੀ ਜਾ ਸਕਦੇ ਹਾਂ ਪ੍ਰਸ਼ਾਸਨ ਨੂੰ ਲੈ ਕੇ, ਪਰ ਆਪਾਂ ਲਿਖਤੀ ਰੂਪ ਦੇ ਵਿੱਚ ਇਹਨਾਂ ਦਾ ਹੱਕ ਜਿਹੜਾ ਦਵਾਵਾਂਗੇ ਔਰ ਪਲੱਸ ਉਸ ਤੋਂ ਅੱਗੇ ਦੇਖਾਂਗੇ ਜਿਵੇਂ ਜਿਵੇਂ ਮਹਾਰਾਜ ਆਪਾਂ ਨੂੰ ਤਾਕਤ ਦੇਣਗੇ ਜੀ। ਠੀਕ ਨਹੀਂ ਜੀ? ਠੀਕ ਆ, ਤੇ ਕੋਈ ਗੱਲ ਨਹੀਂ, ਆਪਾਂ ਦੁਕਾਨ
ਕਿਉਂਕਿ ਹੋ ਸਕਦਾ ਉਹ ਮਾਰਨ ਦੀ ਵੀ ਸਾਨੂੰ ਕੋਸ਼ਿਸ਼ ਕਰ ਸਕਦਾ ਆ, ਕਿਉਂਕਿ ਉਹ ਜਾਇਦਾਦ ਪਿੱਛੇ ਬਹੁਤ ਜ਼ਿਆਦਾ ਹੀ ਹੋਇਆ ਵਾ।
ਜੀ
ਤੇ ਪਰ ਆਪਾਂ ਇਹਨਾਂ ਦਾ ਸਾਥ ਨਹੀਂ ਛੱਡ ਸਕਦੇ, ਇਹ ਚੀਜ਼ ਹੈ।
ਜੀ ਨਹੀਂ ਨਹੀਂ ਭੈਣੇ, ਹੁਣ ਤਾਂ ਅਸੀਂ
ਕੱਲ੍ਹ ਨੂੰ ਕੁਛ ਹੁੰਦਾ ਹੈ ਤੇ ਉਹੀ ਜ਼ਿੰਮੇਵਾਰ ਹੋਊਗਾ।
ਜੀ ਦੇਖੋ ਤੁਸੀਂ ਜਿਹੜਾ ਜ਼ਮੀਨਾਂ ਜਾਇਦਾਦਾਂ ਕਿੱਥੇ ਤੱਕ ਜਿਹੜਾ ਸਾਡਾ ਸਿਸਟਮ ਆ ਜਿਹੜਾ ਉਲਝ ਚੁੱਕਿਆ। ਇੱਕ ਜ਼ਮੀਨਾਂ ਜਾਇਦਾਦਾਂ ਸਾਰਾ ਕੁਝ ਰਹਿ ਗਈਆਂ। ਮੈਂ ਕਹੂੰਗਾ ਇੱਕ ਵਾਰੀ ਸੁਖਬੀਰ ਇੱਧਰ ਨੂੰ ਮੂੰਹ ਕਰਿਓ ਵੀਰੇ, ਆ ਦੋਨਾਂ, ਇੱਕ ਵੀਰੇ ਕਿੰਨੀ ਔਰ ਇੱਕ ਭੈਣ ਕਿੰਨੀ, ਨਿਗਾਹ ਮਾਰ ਕੇ ਦੇਖੋ, ਇਹ ਕਰੋੜਾਂ ਅਰਬਾਂ ਤੋਂ ਵੀ ਕਿਤੇ ਕੀਮਤੀ ਚੀਜ਼ਾਂ ਨੇ ਜੀ। ਇਹ ਮਤਲਬ ਇਹ ਇਨਸਾਨ ਮਿਲਦਾ ਨਹੀਂ ਹੁੰਦਾ, ਅਰਬਾਂ ਖਰਬਾਂ ਕੀ, ਮੈਂ ਕਹਿੰਦਾ ਇਹਦਾ ਕੋਈ ਕੀਮਤ ਹੀ ਨਹੀਂ ਹੁੰਦੀ। ਕੀ ਨੇ ਜ਼ਮੀਨਾਂ ਜਾਇਦਾਦਾਂ, ਕੀ ਨੇ ਜੀ? ਮੰਨ ਲਓ ਕਿੰਨਾ ਕੁ ਉਹਨਾਂ ਨੇ ਪੈਸਾ ਦੱਬ ਲਿਆ ਹੋਊਗਾ ਇਹਨਾਂ ਦੇ ਬ੍ਰਦਰ ਨੇ, ਕਿੰਨਾ ਕੁ ਕੋਈ ਪੈਸਾ ਗੋਲਡ ਕਢਾ ਕੇ ਖਾ ਲਿਆ ਹੋਊਗਾ, ਫਿਰ ਕਿੰਨੇ ਕੁ ਰਾਜੇ ਬਣ ਜਾਣਗੇ ਜੀ।
ਪਰ ਉਹ ਪਰਮਾਤਮਾ ਦੇਖਦਾ ਉੱਪਰ, ਕਿਉਂਕਿ ਸਾਨੂੰ ਉਸ ਮਹਾਰਾਜ ਤੇ ਇੰਨਾ ਕੁ ਯਕੀਨ ਆ, ਜਦੋਂ ਤੁਸੀਂ ਚੰਗਾ ਕਰਮ ਕੋਈ ਕਰੋਗੇ ਤਾਂ ਤੁਹਾਨੂੰ ਉਹਦਾ ਫਲ ਮਿਲਣਾ ਮਹਾਰਾਜ ਦੇ ਜਿਹੜਾ ਕਚਹਿਰੀ 'ਚ। ਜਦੋਂ ਤੁਸੀਂ ਕੋਈ ਮਾੜਾ ਐਸਾ ਕਰਮ, ਕੋਈ ਐਸਾ ਮਾੜਾ ਬੀਜ ਬੀਜੋਗੇ ਤਾਂ ਉਹਦਾ ਵੀ ਜਿਹੜੀ ਸਜ਼ਾ ਤੁਹਾਨੂੰ ਜੇਕਰ ਕਾਨੂੰਨ ਦਊ ਦਊ ਤੇ ਪਰਮਾਤਮਾ ਦੀ ਜਿਹੜੀ ਕਚਹਿਰੀ ਆ ਨਾ ਉਹ 'ਚ ਮਿਲਣੀ ਹੀ ਮਿਲਣੀ ਆ ਸਜ਼ਾ, ਕਿਉਂਕਿ ਇਹਨਾਂ ਮਜਲੂਮਾਂ ਦਾ ਹੱਕ ਮਾਰ ਕੇ ਕੋਈ ਨਹੀਂ ਅੱਗੇ ਵੱਧ ਸਕਦਾ। ਸਾਨੂੰ ਇੰਨਾ ਪਤਾ, ਕੋਈ ਇਹਨਾਂ ਮਜਲੂਮਾਂ ਦਾ ਜਿਹੜਾ ਕੋਈ ਹੱਕ ਮਾਰੂਗਾ ਉਹਦੇ ਘਾਟਾ ਹੀ ਘਾਟਾ ਪੈਣਾ, ਘਰ 'ਚ ਵਾਧਾ ਨਹੀਂ ਹੋ ਸਕਦਾ ਜੀ। ਇਸ ਕਰਕੇ ਆਪਾਂ ਅੱਗੇ ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਇਹਨਾਂ ਦਾ ਪੂਰੀ ਜਾਂਚ ਪੜਤਾਲ ਕਰਵਾ ਕੇ ਇਹਨਾਂ ਭੈਣ ਭਰਾਵਾਂ ਦਾ ਹੱਕ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਪ ਜੀ ਵੀ ਜੇਕਰ ਕੋਈ ਉੱਚ ਅਧਿਕਾਰੀ ਸਾਡੇ ਨਾਲ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ, ਤਰਨ ਤਾਰਨ ਸਾਹਿਬ ਦੇ ਵਿੱਚ ਕੋਈ ਐਸਡੀਐਮ ਸਾਹਿਬ, ਕੋਈ ਐਸਐਸਪੀ ਸਾਹਿਬ, ਕੋਈ ਡੀਐਸਪੀ ਸਾਹਿਬ, ਕੋਈ ਉੱਚ ਅਧਿਕਾਰੀ, ਕੋਈ ਐਮਐਲਏ ਵਿਧਾਇਕ, ਕੋਈ ਐਮਪੀ, ਕੋਈ ਵੀ ਜੇਕਰ ਇੱਦਾਂ ਦੇ ਜਿਹੜੇ ਵਿਧਾਇਕ ਨੇ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਵੀ ਵੀਰ ਤੁਸੀਂ ਪਾਰਟੀਆਂ ਨਾਲ ਜੁੜੇ ਹੋ, ਜ਼ਰੂਰ ਵੀਡੀਓ ਸ਼ੇਅਰ ਕਰਿਓ। ਇਹਨਾਂ ਭੈਣ ਭਰਾਵਾਂ ਦਾ ਹੱਕ ਜਿਹੜਾ ਦਵਾਇਆ ਜਾਵੇ। ਤਰਨ ਤਾਰਨ ਸਾਹਿਬ ਦੇ ਵਿੱਚ ਜਿਹੜਾ ਹਸਪੀਟਲ ਆ ਸਰਕਾਰੀ, ਉਹਦੇ ਬਿਲਕੁਲ ਸਾਹਮਣੇ ਇਹਨਾਂ ਦਾ ਜਿਹੜਾ ਘਰ ਆ ਬਿਲਕੁਲ ਬੰਦ ਪਿਆ, ਨਾਲ ਇੱਕ ਦੁਕਾਨ ਆ। ਉਹ ਪੁਰਾਣੀ ਵੀਡੀਓ ਡੇਢ ਸਾਲ ਪਹਿਲਾਂ ਦੀ ਆ, ਉਹ ਵੀ ਤੁਸੀਂ ਕੱਢ ਕੇ ਦੇਖਿਓ ਜਦੋਂ ਅਸੀਂ ਇਹਨਾਂ ਭੈਣ ਭਰਾਵਾਂ ਨੂੰ ਲੈ ਕੇ ਆਏ ਸੀਗੇ, ਕੀ ਹਾਲਾਤ ਸੀਗੇ ਘਰ ਦੇ। ਔਰ ਅੱਜ ਸਾਡੀ ਬੇਨਤੀ ਇਹੀ ਆ ਵੀ ਇਹ ਬੱਚੇ ਠੀਕ ਹੋ ਗਏ, ਥੋੜ੍ਹੀ ਜਿਹਾ ਇੱਕ ਹੋਰ ਇਲਾਜ, ਇਹ ਕਹਿ ਸਕਦੇ ਹਾਂ ਸੌ ਦੇ ਵਿੱਚੋਂ ਵੀਹ ਕੁ ਪਰਸੈਂਟ ਇਲਾਜ ਹੋਰ ਰਹਿ ਗਿਆ, ਪਰ ਹੁਣ ਇਹਨਾਂ ਦਾ ਹੱਕ ਜਿਹੜਾ ਦਵਾਇਆ ਜਾਵੇ ਤਾਂ ਜੋ ਇਹ ਆਪਣਾ ਜਿਹੜਾ ਰਹਿੰਦਾ ਜਿਹੜਾ ਜੀਵਨ ਆ ਉਹ ਆਪਣੇ ਘਰ ਦੇ ਵਿੱਚ ਬਿਤਾ ਸਕਣ ਔਰ ਆਪਣੀ ਜਿਹੜੀ ਦੁਕਾਨਦਾਰੀ ਆ ਉਹਨੂੰ ਦੁਬਾਰਾ ਚਲਾ ਸਕਣ। ਦੁਕਾਨ ਦੇ ਵਿੱਚ ਕੋਈ ਨਾ ਕੋਈ ਸੌਦਾ ਪਾਇਆ ਜਾ ਸਕਦਾ, ਕੱਪੜੇ ਰੱਖੇ ਜਾ ਸਕਦੇ ਨੇ, ਤਾਂ ਜੋ ਜਿਹੜੇ ਇਹ ਭੈਣ ਭਰਾ ਆਪਣੀ ਜਿਹੜਾ ਜੀਵਨ ਆ, ਭੈਣ ਸਾਡੀ ਪੜ੍ਹੀ ਲਿਖੀ ਆ, ਪੂਰਾ ਆਪਣਾ ਘਰ ਚਲਾ ਸਕਦੀ ਆ, ਤਾਂ ਜੋ ਆਪਣਾ ਜਿਹੜਾ ਇਹ ਘਰ-ਬਾਰ ਚਲਾ ਕੇ ਆਪਣੀ ਜ਼ਿੰਦਗੀ ਦਾ ਆਨੰਦ ਲੈਣ। ਔਰ ਸੰਸਥਾ ਹਰੇਕ ਸਮੇਂ ਤੇ ਇਹਨਾਂ ਦੀ ਸਪੋਰਟ ਕਰਦੀ ਰਹੂਗੀ। ਭੈਣ ਨੇ ਰੱਖੜੀ ਦੀਆਂ ਵਧਾਈਆਂ ਦਿੱਤੀਆਂ ਨੇ, ਇਸ ਕਰਕੇ ਵਾਕਈ ਸਾਡੀ ਸੱਚਮੁੱਚ ਹੀ ਭੈਣ ਆ ਜੀ ਇਹ। ਬਾਕੀ ਇਹਨੇ ਵੀ ਵੀਰੇ ਨੇ ਬਹੁਤ ਵਧੀਆ ਤਰੀਕੇ ਨਾਲ ਇਲਾਜ ਕਰਾਇਆ। ਜ਼ਰੂਰ ਜਿੱਦ ਕਰ ਲੈਂਦਾ ਸੀ ਕਦੇ ਕਦੇ ਮੈਂ ਘਰ ਜਾਣਾ, ਪਰ ਅਸੀਂ ਕਹਿੰਦੇ ਸੀ ਘਰ ਛੱਡ ਕੇ ਕਿੱਥੇ ਆਈਏ, ਭੈਣ ਤਾਂ ਉੱਥੇ ਵੀ ਜਦੋਂ ਭੈਣ ਠੀਕ ਹੋ ਗਈ ਫਿਰ ਛੱਡਾਂਗੇ, ਤਾਂ ਜੋ ਭੈਣ ਇਸ ਵੀਰ ਦੀ ਕੇਅਰ ਕਰ ਲੂ। ਅੱਜ ਦੋਨੇ ਇੱਕ ਦੂਜੇ ਦੀ ਕੇਅਰ ਕਰ ਸਕਦੇ ਨੇ। ਔਰ ਅੱਗੇ ਤੁਹਾਡਾ ਧੰਨਵਾਦ ਸਾਰੀ ਸੰਗਤ ਦਾ ਹੀ, ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਇਸ ਪਰਿਵਾਰ ਲਈ। ਸ਼ੁਕਰਾਨਾ ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਟਾਈਮ ਅਸੀਂ Apna farz seva society Pind lachkani ਜ਼ਿਲ੍ਹਾ ਪਟਿਆਲਾ ਤੋਂ ਇਹ ਵੀਡੀਓ ਸਾਂਝੀ ਕੀਤੀ ਹੈ ਸੰਗਤ ਜੀ। ਔਰ ਸੰਸਥਾ ਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਬਹੁਤ ਐਸੇ ਭੈਣ ਭਰਾ ਨੇ ਜਿਨ੍ਹਾਂ ਲਈ ਘਰ ਬਣਾਉਣਾ ਬਹੁਤ ਵੱਡਾ, ਪਿੱਛੇ ਆਪ ਜੀ ਬਿਲਡਿੰਗ ਦੇਖ ਰਹੇ ਹੋ, ਇਹਦੇ ਉੱਪਰ ਇੱਕ ਫਲੋਰ ਹੋਰ ਬਣਨਾ ਸੰਗਤ ਜੀ, ਚਾਲੀ ਲੱਖ ਰੁਪਏ ਦਾ ਇੱਕ ਫਲੋਰ ਆ। ਕੋਈ ਐਸੇ ਇਨਸਾਨ ਵੀ ਹੋਣਗੇ ਜਿਨ੍ਹਾਂ ਲਈ ਚਾਲੀ ਲੱਖ ਰੁਪਈਆ ਚਾਰ ਹਜ਼ਾਰ ਦੇ ਬਰਾਬਰ ਵੀ ਹੋ ਸਕਦਾ। ਇਸ ਕਰਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਕੋਈ ਨਾ ਕੋਈ ਭੈਣ ਭਰਾ ਕੋਈ ਇੱਟਾਂ ਭੇਜਣ, ਕੋਈ ਬਜਰੀ, ਕੋਈ ਸੀਮੈਂਟ, ਸਰੀਆ, ਰਾਸ਼ਨ, ਜੋ ਵੀ ਇੱਥੇ ਲੋੜ ਆ ਜੀ। ਸੰਗਤ ਖੁਦ ਮਟੀਰੀਅਲ ਦੇ ਰੂਪ 'ਚ ਜਿਹੜੀ, ਕਿਉਂਕਿ ਹੁਣ ਇੱਟਾਂ ਬਹੁਤ ਵੱਡੇ ਪੱਧਰ ਤੇ ਚਾਹੀਦੀਆਂ ਨੇ ਜੀ, ਤਾਂ ਜੋ ਆਪਾਂ ਉਸ ਹਾਲ ਨੂੰ ਬਣਾ ਕੇ ਉਹਦੇ ਵਿੱਚ ਹੋਰ ਸੌ ਮੈਂਬਰ ਜਿਹੜਾ ਲਿਆ ਕੇ ਰੱਖ ਸਕੀਏ। ਇੱਧਰ ਨਕਸ਼ਾ ਵੀ ਲੱਗਿਆ ਵਾ ਜੀ ਬਿਲਡਿੰਗ ਦਾ। ਅਸੀਂ ਸੰਗਤ ਅੱਗੇ ਫਰਿਆਦ ਕਰਦੇ ਹਾਂ ਵੀ ਸਾਰੇ ਭੈਣ ਭਰਾ ਥੋੜ੍ਹੀ ਥੋੜ੍ਹੀ ਦਸਵੰਧ ਜਿਹੜਾ ਕੱਢ ਕੇ ਚੀਜ਼ਾਂ ਦੇ ਰੂਪ ਦੇ ਵਿੱਚ ਜ਼ਰੂਰ ਉਰੇ ਜਿਹੜੀਆਂ ਚੀਜ਼ਾਂ ਭੇਜੀਆਂ ਜਾਣ, ਤਾਂ ਜੋ ਇਹ ਆਸ਼ਰਮ ਅੱਗੇ ਵਧੇ।
ਔਰ ਆਸ਼ਰਮ ਦਾ ਜਿਹੜਾ ਐਡਰੈਸ ਹੈਗਾ ਜੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਦੇ ਵਿੱਚ ਜਿਹੜਾ ਇਹ ਆਸ਼ਰਮ ਆ ਜੀ। ਇਦਾਂ ਹੀ ਇਹ ਰੂਹਾਂ ਨੇ, ਅੱਧੇ ਦੇ ਤਾਂ ਹਲੇ ਆਪਾਂ ਨੂੰ ਘਰ ਵੀ ਨਹੀਂ ਮਿਲੇ ਹੈਗੇ ਜੀ। ਚਰਨਜੀਤ ਦੀ ਵੀ ਇਹੀ ਸਟੋਰੀ ਆ। ਚਰਨਜੀਤ ਕੋਲੇ ਵੀ, ਚਰਨਜੀਤ ਖੜੇ ਹੋਏ ਵੀਰੇ, ਜਿਹੜਾ ਜ਼ਮੀਨ ਜਾਇਦਾਦ ਸੀਗੀ, ਕੋਈ ਸਮਾਂ ਸੀ ਚਰਨਜੀਤ ਵੀ ਆਪਣੀ ਖੇਤੀਬਾੜੀ ਕਰਦਾ ਸੀ, ਆਨੰਦ ਲੈਂਦਾ ਸੀ। ਸਾਂਦਾ ਮੌਜਾ ਪਿੰਡ ਆ ਜੀ ਚਰਨਜੀਤ ਦਾ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਆ ਨਾ ਜੀ ਕਿ ਫਰੀਦਕੋਟ ਆ? ਸਾਂਦਾ ਮੌਜਾ ਫਿਰੋਜ਼ਪੁਰ ਚ ਆ ਨਾ ਜੀ? ਹਾਂ, ਜ਼ਿਲ੍ਹਾ ਫਿਰੋਜ਼ਪੁਰ ਚ। ਔਰ ਇਹਦੀ ਵੀ ਉਹ ਘਰ ਆ, ਉਹ ਚਾਚੇ ਤਾਇਆਂ ਨੇ ਦੱਬ ਲਿਆ ਜੀ। ਉਸ ਘਰ ਦੇ ਵਿੱਚ ਤੂੜੀ ਪਾਈ ਵੀ ਸੀ। ਜਦੋਂ ਅਸੀਂ ਇਹਨੂੰ ਲੈਣ ਗਏ ਸੀ ਤਾਂ ਇਸ ਘਰ ਦੇ ਵਿੱਚ, ਅਸੀਂ ਵੀਡੀਓ ਵੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ, ਘਰ ਦੇ ਵਿੱਚ ਗੰਦਗੀ ਇੰਨੀ ਭਰੀ ਪਈ ਸੀ, ਟਾਇਲਟ ਨਾਲ ਸਾਰਾ ਘਰ ਭਰਿਆ ਪਿਆ ਸੀ। ਪੂਰੇ ਘਰ ਦੇ ਵਿੱਚ ਸਾਨੂੰ ਇੱਕ ਬਰਤਨ ਐਸਾ ਮਿਲਿਆ ਸੀ, ਉਹ ਵੀ ਗੰਦਾ ਸੀ, ਅਦਰਵਾਈਜ਼ ਕੋਈ ਪ੍ਰਸ਼ਾਦਾ ਛਕਣ ਵਾਲਾ ਬਰਤਨ ਵੀ ਨਹੀਂ ਸੀਗਾ। ਚਾਚੇ ਤਾਏ ਘਰ ਦੇ ਨਾਲ ਰਹਿੰਦੇ ਨੇ। ਅਸੀਂ ਉੱਥੇ ਲਿਖਤ ਪੜ੍ਹ ਕਰਨ ਲਈ ਜਦੋਂ ਇਹ ਗੱਲ ਕਹੀ ਵੀ ਭਾਈ ਅਸੀਂ ਇੱਕ ਮਤਾ ਪਾਉਣਾ ਹੁੰਦਾ, ਇਹਨੂੰ ਲੈ ਕੇ ਜਾਣਾ, ਤਾਂ ਅਸੀਂ ਕਿਹਾ ਵੀ ਤੁਹਾਡਾ ਆਧਾਰ ਕਾਰਡ ਦੇ ਦਿਓ। ਕਹਿੰਦੇ ਵੀ ਸਾਡਾ ਆਧਾਰ ਕਾਰਡ ਵਾਂਢੇ ਗਿਆ ਵਾ, ਮਤਲਬ ਕਿਸੇ ਦੇ ਘਰੇ ਗਿਆ ਵਾ। ਇੱਦਾਂ ਦੇ ਸਾਡੇ ਰਿਸ਼ਤੇ ਹੋ ਗਏ ਪੰਜਾਬ ਦੇ। ਸੰਗਤ ਜੀ, ਆਪ ਜੀ ਆਪਣੇ ਪਿੰਡਾਂ 'ਚ ਜ਼ਰੂਰ ਧਿਆਨ ਦਿਓ। ਖਾਲਸਾ ਹਮੇਸ਼ਾ ਹੀ ਮ- ਮਜਲੂਮ ਲਈ ਖੜ੍ਹਿਆ। ਇਸ ਕਰਕੇ ਆਪਾਂ ਇਹਨਾਂ ਵੀਰਾਂ ਦੇ ਹੱਕ ਦਿਵਾਉਣੇ ਨੇ ਜੀ। ਇਸ ਕਰਕੇ ਜਦੋਂ ਕੋਈ ਪਾਵਰਾਂ ਸਾਡੇ ਨਾਲ ਜੁੜਨਗੀਆਂ, ਵੈਸੇ ਤਾਂ ਗੁਰੂ ਸਾਹਿਬ ਦੀ ਜਿਹੜੀ ਪਾਵਰ ਹੈ ਨਾ, ਉਹ ਇੱਥੇ ਵਰਕ ਕਰ ਰਹੀ ਹੈ, ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੀ, ਪਰ ਕਿਤੇ ਨਾ ਕਿਤੇ ਪ੍ਰੈਕਟੀਕਲੀ ਇਨਸਾਨਾਂ ਦੀ ਵੀ ਲੋੜ ਆ ਤਾਂ ਜੋ ਇਹਨਾਂ ਵੀਰਾਂ ਦੇ ਹੱਕ ਦਿਵਾਏ ਜਾ ਸਕਣ। ਔਰ ਸੰਸਥਾ ਇੱਦਾਂ ਹੀ ਅੱਗੇ ਅੱਗੇ ਵਧ ਰਹੀ ਹੈ। ਸੰਗਤ ਜੀ, ਅੱਜ ਵੱਡਾ ਸਾਰਾ ਘਰ ਉਰੇ ਬਣ ਰਿਹਾ ਜੀ। ਆਪ ਜੀ ਆਉਂਦੇ ਜਾਂਦੇ ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਤਾਂ ਜੋ ਸਾਨੂੰ ਵੀ ਹੌਸਲਾ ਮਿਲੇ ਔਰ ਇਹ ਵੀ ਰੂਹਾਂ ਜਿਹੜੀਆਂ ਠੀਕ ਹੋ ਕੇ ਆਪਣੇ ਘਰੇ ਜਾ ਸਕਣ ਜੀ। ਬਹਿ ਜਾਓ ਚਰਨਜੀਤ ਵੀਰੇ। ਇੱਦਾਂ ਹੀ ਬਹੁਤ ਵੀਰ ਨੇ ਜੀ। ਇਹ ਬਾਪੂ ਜੀ ਨੇ ਜੀ, ਇਹਨਾਂ ਦਾ ਨਾਮ ਭੋਲਾ। ਇਹਨਾਂ ਦਾ ਵੀ ਪਰਿਵਾਰ ਜਿਹੜਾ ਮਿਲ ਗਿਆ, ਤਿੰਨ ਸਾਲ ਤੋਂ ਇਹ ਲਾਪਤਾ ਸੀਗੇ ਜੀ, ਇਹਨਾਂ ਦਾ ਵੀ ਪਰਿਵਾਰ ਆਪਾਂ ਨੂੰ ਮਿਲ ਗਿਆ। ਇੱਦਾਂ ਹੀ ਜਿਹੜੇ ਵੀਰ ਸਾਰੇ, ਹੁਣ ਜਦੋਂ ਵੀਡੀਓ ਬੰਦ ਕਰਾਂਗੇ ਜੀ ਅਸੀਂ, ਨਾਲ ਦੀ ਨਾਲ ਗੁਰਬਾਣੀ ਜਿਹੜੀ ਚੱਲ ਜਾਣੀ ਆ। ਇਸ ਵੀਰ ਤੋਂ ਵੀ ਬਹੁਤ ਵੱਡੇ ਪੱਧਰ ਤੇ ਗੁਲਾਮੀ ਕਰਾਈ ਜਾਂਦੀ ਸੀ, ਗੋਹਾ ਕੂੜਾ ਮੱਝਾਂ ਦਾ ਚੁਕਾਈ ਜਾਂਦੇ ਸੀ ਮੱਝਾਂ ਦੇ ਬਾੜੇ ਦੇ ਵਿੱਚ। ਇੱਦਾਂ ਮਤਲਬ ਜਿਹੜਾ ਜਿਹੜੇ ਵੀਰ ਆਪਾਂ ਹੁਣੇ ਲੇਟੈਸਟ ਲੈ ਕੇ ਆਏ ਛੁਡਵਾ ਕੇ, ਅਸੀਂ ਉਹ ਵੀ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤਿੰਨ ਵੀਰ ਲੈ ਕੇ ਆਉਂਦੇ ਸੀਗੇ ਜੀ। ਕਿੱਥੇ ਕੁ ਬੈਠੇ ਨੇ ਵੀਰ ਉਹ ਜਿਹੜੇ ਜਿਹੜੇ ਤਿੰਨ ਵੀਰ ਉਹ ਬੈਠੇ ਨੇ ਜੀ ਪਿੱਛੇ। ਇੱਕ ਤਾਂ ਉਰੇ ਆਓ ਜੀ, ਆਜੋ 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 ਆਜੋ। ਇੱਕ ਤਾਂ ਵੀਰ ਜੀ ਇਹ ਵਾਲਾ ਵੀਰ ਆ ਜੀ, ਜਿਹਨੂੰ ਕਮਰੇ ਦੇ ਵਿੱਚ ਕੁੰਡਾ ਲਾਇਆ ਵਾ ਸੀਗਾ ਜੀ, ਉਹ ਤਾਂ ਇਹ ਵੀਰ ਆ ਜੀ। ਦੂਜਾ ਇਹਨੂੰ ਵੀਰ ਨੂੰ ਬਿਠਾ ਦਿਓ ਜੀ, ਬਿਠਾ ਦਿਓ। ਔਰ ਦੂਜਾ ਵੀਰ ਕਿੱਥੇ ਗਿਆ ਜੀ? ਜਿਹੜਾ ਆਹ ਬੈਠਾ ਸੱਚੋਂ ਹੀ ਆਹ ਸੀਗਾ ਜੀ, ਜਿਹੜੇ ਵੀਰ ਨੂੰ ਕਮਰੇ 'ਚ ਬੰਦ ਕੀਤਾ ਗਿਆ ਸੀ। ਅੱਜ ਕੱਲ੍ਹ ਮਤਲਬ ਵਧੀਆ ਇਹ ਪ੍ਰਸ਼ਾਦਾ ਪਾਣੀ ਛਕ ਰਿਹਾ, ਹੁਣ ਸਰੀਰ 'ਚ ਵੀ ਜਾਨ ਪੈਣ ਲੱਗ ਗਈ ਜੀ। ਧੰਨਵਾਦ ਸੰਗਤ ਜੀ। ਔਰ ਨੰਬਰ ਆਪ ਜੀ ਨੂੰ ਉੱਪਰ ਮਿਲੇ ਗਿਆ ਜੀ। Apna farz seva society, Pind lachkani, ਜ਼ਿਲ੍ਹਾ ਪਟਿਆਲਾ, ਗੁਰੂ ਨਾਨਕ ਦਾ ਦਰ, ਗੁਰੂ ਨਾਨਕ ਪਾਤਸ਼ਾਹ ਦੀ ਇਹੋ ਜਿਹੀ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ, ਜਿਹਦੇ ਨਾਲ ਇਹ ਕਾਰਜ ਅੱਗੇ ਅੱਗੇ ਵਧ ਰਿਹਾ ਜੀ। ਔਰ ਅਸੀਂ ਵੀ ਹੁਣ ਗੱਲਾਂ ਕਰਦੇ ਹਾਂ ਭੈਣ ਭਰਾਵਾਂ ਨਾਲ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।